ਮੇਰੇ ਫਾਦਰ ਸਾਹਿਬ ਇਕੱਲੇ ਸੀਗੇ, ਅੱਗਿਓਂ ਪੰਜ ਸੱਤ ਪੰਜ ਛੇ ਮੁੰਡਿਆਂ ਨੇ ਉਹਨਾਂ ਨੂੰ ਇਕੱਲਿਆਂ ਨੂੰ ਉੱਥੇ ਕੁੱਟਿਆ, ਉਹਨਾਂ ਦੀ ਦਸਤਾਰ ਵੀ ਲਾਹੀ, ਉਹਨਾਂ ਦੇ ਸ਼ਸਤਰ ਵੀ ਖੋਹ ਕੇ ਲੈ ਗਏ।
ਤੁਹਾਡੇ ਫਾਦਰ ਸਾਹਿਬ ਨੇ ਇਦਾਂ ਦਾ ਉਹਨਾਂ ਨੌਜਵਾਨਾਂ ਨੂੰ ਕੀ ਕਹਿਤਾ ਕਿ ਉਹਨਾਂ ਨੇ ਨਿਹੰਗ ਸਿੰਘ ਬਾਣੇ ਦਾ ਸਤਿਕਾਰ ਨਹੀਂ ਕੀਤਾ, ਬੁਰ- ਬਜ਼ੁਰਗ ਉਮਰ ਦਾ ਸਤਿਕਾਰ ਹੀ ਨਹੀਂ ਕੀਤਾ?
ਨਹੀਂ, ਉਹਨਾਂ ਨੇ ਬੇਰਹਿਮੀ ਨਾਲ ਉਹਨਾਂ ਨੂੰ ਮਾਰਿਆ, ਜਿਵੇਂ ਜੱਲਾਦ ਮਾਰਦੇ ਆ। ਇੱਕ ਇੱਕ ਮੁੰਡੇ ਨੇ ਤਾਂ ਇੰਨੀ ਹੱਦ ਪਾਰ ਕਰਤੀ, ਸਿਰ ਤੇ ਜੁੱਤੀਆਂ ਮਾਰੀਆਂ। ਮਾਰ ਤਾਂ ਰਹੇ ਹੀ ਸੀ ਉਹਨਾਂ ਨੂੰ, ਪਤਾ ਨਹੀਂ ਉਹਨਾਂ ਦਾ ਕੇਸਾਂ ਨਾਲ ਕੀ ਵੈਰ ਸੀ, ਕੇਸਾਂ ਨੂੰ ਧੂ ਧੂ ਕੇ ਉਹਨਾਂ ਨੇ ਉਹਨਾਂ ਨੂੰ ਘਸੀਟ ਕੇ ਮਾਰਿਆ, ਜਦ ਕਿ ਉਹਨਾਂ ਦੀਆਂ ਇੰਨੀ ਵੱਡੀਆਂ ਵੱਡੀਆਂ ਦਾੜੀਆਂ, ਅੰਮ੍ਰਿਤਧਾਰੀ ਨੇ ਉਹ, ਪਤਾ ਨਹੀਂ ਕਿਹੜੇ ਕਿਹੜਾ ਅੰਮ੍ਰਿਤ ਉਹਨਾਂ ਦੇ ਮਨ ਅੰਦਰ ਗਿਆ। ਉਹ ਪੰਜ ਬਾਣੀਆਂ ਤਾਂ ਉਹ ਵੀ ਪੜ੍ਹਦੇ ਹੋਣੇ।
ਜੋ ਮੈਨੂੰ ਇਹਨਾਂ ਦਾ ਪਤਾ ਲੱਗਾ ਪਿਛੋਕੜ, ਇਹ ਪਹਿਲਾਂ ਵੀ ਬਥੇਰੇ ਬੰਦੇ ਕੁੱਟਮਾਰ ਕਰਦੇ ਰਹੇ ਆ, ਬਥੇਰਿਆਂ ਨੂੰ ਰਗੜਦੇ ਰਹੇ ਆ, ਪਰ ਐਤਕੀ ਹੁਣ ਗੁਰੂ ਦਾ ਬਾਣਾ ਵਿੱਚ ਆ ਗਿਆ ਵੀਰ ਜੀ। ਕਿਹੜਾ ਬੂਹਾ ਨਹੀਂ ਖੜਕਾਇਆ? ਸਿੰਘ ਸ਼ਹੀਦਾਂ ਸੁਹਾਣੇ ਨੂੰ ਰਿਟਨ 'ਚ ਦਿੱਤਾ, ਸਾਨੂੰ ਵੀਡੀਓ ਦੋ ਨਹੀਂ ਮਿਲੀ। ਸੋਹਾਣਾ ਹਸਪਤਾਲ ਰਿਟਨ 'ਚ, ਐਸਐਚਓ ਸੋਹਾਣਾ, ਡੀਐਸਪੀ ਸੋਹਾਣਾ, ਉਸ ਤੋਂ ਬਾਅਦ ਐਸਐਸਪੀ ਮੋਹਾਲੀ ਰਿਟਨ 'ਚ ਕੋਈ ਫਰਕ ਨਹੀਂ ਪਿਆ। ਉਸ ਤੋਂ ਬਾਅਦ ਆਪਾਂ ਪੁਲ- ਪੰਜਾਬ ਪੁਲਿਸ ਹੈੱਡਕੁਆਟਰ ਗਏ ਹਾਂ। ਕਿਹੜਾ ਬੰਦਾ ਛੱਡਿਆ? Director B O I, director crime branch, ਮਤਲਬ ਕੋਈ ਛੱਡਿਆ ਹੀ ਨਹੀਂ ਬੰਦਾ।
ਤੁਸੀਂ ਕਹਿੰਦੇ ਹੋ ਕਿ ਪ੍ਰਸ਼ਾਸਨ ਹੀ ਨਹੀਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਕਰ ਰਿਹਾ, ਇਹਨਾਂ ਦੋਸ਼ੀਆਂ ਨੂੰ ਫੜਿਆ ਨਹੀਂ ਜਾ ਰਿਹਾ, ਪਰ ਇੱਕ ਆਮ ਬੰਦਾ ਤੇ ਗੱਲ ਕਵੇ, ਤੁਸੀਂ ਇੱਕ ਨਿਹੰਗ ਸਿੰਘ ਹੋ ਕੇ, ਗੁਰੂ ਕੀਆਂ ਲਾਡਲੀਆਂ ਫੌਜਾਂ ਹੋ ਕੇ ਤੁਹਾਨੂੰ ਇਹ ਸ਼ਬਦ ਕਹਿਣੇ ਪੈ ਰਹੇ।
ਵੀਰ ਜੀ ਦੇਖੋ, ਅਸੀਂ ਤਾਂ ਕਾਨੂੰਨ ਨੂੰ ਹੱਥ 'ਚ ਨਹੀਂ ਲਿਆ ਹਜੇ ਤੱਕ, ਅਸੀਂ ਤਾਂ ਫੇਰ ਵੀ ਕਾਨੂੰਨ ਦੇ ਹਿਸਾਬ ਨਾਲ ਚੱਲੇ ਆ।
ਬਣਦੀ ਕਾਰਵਾਈ ਉਹਨਾਂ ਤੇ ਤਿੰਨ ਸੌ ਸੱਤ ਪਈ ਸੀ, ਪਰ ਉਹਨਾਂ ਸਾਡੇ ਬੰਦੇ ਅਗਲੇ ਦਿਨ ਹੀ without any medical, without any arrest warrant ਉਹਨਾਂ ਨੇ ਚੱਕ ਲਿੱਤੇ ਉਹਨੇ ਮੇਰੇ ਭਾਈ।
ਐਸਐਚਓ ਤੋਂ ਨੀਵਾਂ ਜਿਹੜਾ ਹੁੰਦਾ ਏਐਸਆਈ, ਉਹਨੇ ਮੈਨੂੰ ਇਹ ਸਾਫ਼ ਗੱਲ ਕਹੀ ਆ ਫੋਨ ਤੇ, ਕਹਿੰਦਾ ਅਸੀਂ ਬੰਦੇ ਭਜਾਏ ਆ, ਕੀ ਕਰੋਗੇ ਦੱਸੋ? ਹੁੰਦੇ ਨੇ ਝਗੜੇ ਦੁਨੀਆ 'ਚ ਹੁੰਦੇ ਨੇ, ਪਰ ਐਦਾਂ ਬੇਕਦਰੀ ਕੀਤੀ ਹੈ ਨਾ ਜਿਹੜੀ, ਇਹ ਬਾਬਾ ਜੀ ਗੁਨਾਹ ਆ।
ਜ਼ਿਆਦਾ ਕੁਝ ਐਕਸਪੈਕਟ ਨਹੀਂ ਕਰ ਰਹੇ, ਐਟਲੀਸਟ ਜਿਹੜੀ ਬਣਦੀ ਕਾਰਵਾਈ ਉਹਨਾਂ ਉਸ ਧਿਰ ਤੇ ਵੀ ਹੋਵੇ ਜਿਹੜੀ ਸਾਡੇ ਤੇ ਹੋਈ ਹੈ। ਜਿਹੜੀ ਸਾਡੇ ਤੇ ਅਗਲੇ ਦਿਨ ਹੀ ਹੋ ਗਈ ਹੈ, ਉਹ ਵੀਹ ਦਿਨਾਂ ਬਾਅਦ ਹੀ ਕਰ ਦਿਓ।
ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦਾ ਤੁਸੀਂ ਵੀ ਦੇਖਿਆ ਹੋਵੇਗਾ, ਜਿਹਦੇ ਵਿੱਚ ਨਿਹੰਗ ਸਿੰਘਾਂ ਦੇ ਉੱਪਰ ਪੂਰੇ ਪਿੰਡ ਦੇ ਵੱਲੋਂ ਧਾਵਾ ਕੀਤਾ ਜਾਂਦਾ ਹੈ। ਤਕਰੀਬਨ ਪੱਚੀ ਤੀਹ ਜਾਣੇ ਜਿਹੜੇ ਨੇ ਉਹ ਤਿੰਨ ਤਿੰਨ ਨਿਹੰਗ ਸਿੰਘਾਂ ਨੂੰ ਟਾਰਗੇਟ ਕਰਦੇ ਨਜ਼ਰ ਆਉਂਦੇ ਨੇ। ਪਰ ਹਾਲ ਦੇ ਵਿੱਚ ਜਿਹੜੀ ਉਹ ਵੀਡੀਓ ਸੀ ਉਹ ਸੋਹਾਣੇ ਦੀ ਹੈ, ਤਾਂ ਸੋਹਾਣੇ ਦੇ ਵਿੱਚ ਬਹੁਤ ਸਾਰੇ ਉਹ ਲੋਕ ਆਖਰ ਤਮਾਮ ਸਾਰੀਆਂ ਚਰਚਾਵਾਂ ਦੇ ਮੱਦੇਨਜ਼ਰ ਟਿੱਪਣੀਆਂ ਵੀ ਕਰਦੇ ਨਜ਼ਰ ਆਉਂਦੇ ਨੇ ਕਿ ਆਖਰ ਮਾਮਲਾ ਕੀ ਸੀ। ਔਰ ਇਸੇ ਨੂੰ ਲੈ ਕੇ ਜਿਹੜੇ ਨਿਹੰਗ ਸਿੰਘ ਨੇ ਉਹ ਜੇਲ੍ਹ ਦੇ ਵਿੱਚ ਨੇ ਤੇ ਇੱਕ ਨਿਹੰਗ ਸਿੰਘ ਜਿਹੜੇ ਨੇ ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ, ਪਰ ਜਿਹੜੀ ਦੂਜੀ ਧਿਰ ਸੀ ਉਹ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਕ੍ਰਾਸ ਪਰਚੇ ਦਰਜ ਹੋਏ ਨੂੰ। ਇਸੇ ਨੂੰ ਲੈ ਕੇ ਪਰਿਵਾਰ ਵੀ ਸਾਡੇ ਨਾਲ ਹੈ, ਨਾਲ ਬਾਬਾ ਸਰਬਜੀਤ ਸਿੰਘ ਨੇ ਜਿਹੜੇ ਲਗਾਤਾਰ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ, ਤੇ ਨਿਹੰਗ ਸਿੰਘ ਦੀ ਬੇਟੀ ਅਤੇ ਉਹਨਾਂ ਦੋ ਨਿਹੰਗ ਸਿੰਘਾਂ ਦੀ ਭੈਣ ਗੁਰਲੀਨ ਕੌਰ, ਜਸਲੀਨ ਕੌਰ ਸਾਡੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੁਹਾਣੇ ਦੇ ਵਿੱਚ ਤਕਰਾਰ ਹੋਇਆ ਸੀ ਤੁਹਾਡੇ ਪਰਿਵਾਰ ਦੇ ਨੇ ਨਿਹੰਗ ਸਿੰਘ, ਤੇ ਆਖਰ ਸੁਹਾਣੇ ਦੇ ਉਹਨਾਂ ਲੋਕਾਂ ਦੇ ਨਾਲ ਇਦਾਂ ਦੇ ਕਿਹੜੇ ਕਾਰਨ ਸੀ ਜਿਹੜੇ ਕਾਰਨਾਂ ਕਰਕੇ ਤਕਰਾਰ ਹੋ ਗਿਆ, ਇੰਨਾ ਜ਼ਿਆਦਾ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ?
ਵੀਰ ਜੀ, ਕੁਛ ਉਹਨਾਂ ਦੀ ਗੁਰੂ ਘਰ ਦੇ ਵਿੱਚ ਸੱਤਵੇਂ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਅਸਥਾਨ 'ਤੇ ਗੱਲਬਾਤ ਹੋਈ ਸੀ, ਬਹਿਸ ਹੋ ਗਈ ਸੀ ਉਹਨਾਂ ਦੀ।
ਹੂੰ
ਉਸ ਟਾਈਮ ਮੇਰੇ ਫਾਦਰ ਸਾਹਿਬ ਇਕੱਲੇ ਸੀਗੇ ਅਤੇ ਅੱਗਿਓਂ ਪੰਜ ਸੱਤ ਪੰਜ ਛੇ ਮੁੰਡਿਆਂ ਨੇ ਉਹਨਾਂ ਨੂੰ ਇਕੱਲਿਆਂ ਨੂੰ ਉੱਥੇ ਕੁੱਟਿਆ, ਉਹਨਾਂ ਦੀ ਦਸਤਾਰ ਵੀ ਲਾਹੀ, ਉਹਨਾਂ ਦੇ ਸ਼ਸਤਰ ਵੀ ਖੋਹ ਕੇ ਲੈ ਗਏ।
ਹੂੰ
ਬਹੁਤ ਜ਼ਿਆਦਾ ਬੇਕਦਰੀ ਕੀਤੀ ਉਸ ਟਾਈਮ ਵੀ ਦਸਤਾਰ ਦੀ, ਅਤੇ ਉੱਧਰੋਂ ਚਲੇ ਗਏ ਵਾਈਟ ਸਕੋਰਪੀਓ 'ਚ। ਫਿਰ ਮੇਰੇ ਭਾਈ।
ਤੋ ਨਹੀਂ, ਤੁਹਾਡੇ ਫਾਦਰ ਸਾਹਿਬ ਨੇ ਇਦਾਂ ਦਾ ਉਹਨਾਂ ਨੌਜਵਾਨਾਂ ਨੂੰ ਕੀ ਕਹਿਤਾ ਕਿ ਉਹਨਾਂ ਨੇ ਨਿਹੰਗ ਸਿੰਘ ਬਾਣੇ ਦਾ ਸਤਿਕਾਰ ਨਹੀਂ ਕੀਤਾ, ਬੁਰ- ਬਜ਼ੁਰਗ ਉਮਰ ਦਾ ਸਤਿਕਾਰ ਹੀ ਨਹੀਂ ਕੀਤਾ?
ਵੀਰ ਜੀ, ਉਹਨਾਂ ਦੇ ਨਾ ਮਰਿਆਦਾ ਨੂੰ ਲੈ ਕੇ ਕਿਹਾ ਉਹਨਾਂ ਨੇ ਕਿ ਪਿੱਠ ਨਾ ਕਰੋ ਤੁਸੀਂ ਜੀ।
ਹੂੰ ਹੂੰ
ਇਸ ਗੱਲ ਨੂੰ ਲੈ ਕੇ ਉਹ ਉਹਨਾਂ ਨੇ ਉਸ ਚੀਜ਼ ਨੂੰ, ਤੂੰ ਕੌਣ ਹੁੰਦਾ ਜੀ, ਇਹ ਹੁੰਦਾ, ਉਸ ਗੱਲ ਨੂੰ ਲੈ ਕੇ ਉਹ ਤਹਿਸ਼ 'ਚ ਆ ਗਏ।
ਗੁਰਦੁਆਰਾ ਸਾਹਿਬ ਦੇ ਅੰਦਰ ਹੀ ਕੁੱਟਮਾਰ ਕੀਤੀ ਤੁਹਾਡੇ ਪਿਤਾ ਜੀ ਦੀ?
ਹਾਂਜੀ, ਅੰ ਅੰਗੀਠਾ ਸਾਹਿਬ ਦੇ ਨੇੜੇ, ਬਿਲਕੁਲ ਸਾਹਮਣੇ ਉੱਥੇ ਮਾਰਿਆ ਉਹਨਾਂ ਨੂੰ।
ਹੂੰ ਉੱਥੇ ਤੇ ਫਿਰ ਹੋਰ ਵੀ ਲੋਕ ਮੌਜੂਦ ਹੋਣਗੇ ਜਿਨ੍ਹਾਂ ਤੁਹਾਨੂੰ ਦੱਸਿਆ ਇਹ ਚੀਜ਼ਾਂ ਬਾਰੇ?
ਰਾਤ ਦੀ ਨੌ ਪੰਤਾਲੀ ਦੀ ਗੱਲ ਹੈ। ਉਸ ਟਾਈਮ ਥੋੜ੍ਹੀ ਸੰਗਤ ਘੱਟ ਹੁੰਦੀ ਹੈ ਕਿਉਂਕਿ ਸਮਾਪਤੀ ਹੋ ਜਾਂਦੀ ਹੈ, ਸ਼ੋਪ ਬੰਦ ਕਰਕੇ ਉਹ ਗਏ ਸੀਗੇ ਉੱਧਰ, ਇਸ ਕਰਕੇ ਫਿਰ।
ਹੂੰ ਇਸ ਤੋਂ ਪਹਿਲਾਂ ਦਾ ਕੋਈ ਦੇਣ ਲੈਣ ਨਹੀਂ ਸੀਗਾ ਉਹਨਾਂ ਦਾ ਜਾਂ ਇਦਾਂ ਦੀ ਕੋਈ ਗੱਲਬਾਤ ਨਹੀਂ ਸੀ?
ਗੁਰਦੁਆਰਾ ਸਾਹਿਬ ਹਰ ਰੋਜ਼ ਜਾਂਦੇ ਸੀ, ਕਦੀ ਪਹਿਲਾਂ ਵੀ ਉਹਨਾਂ ਦੀ ਇੱਕ ਅੱਧੀ ਵਾਰੀ ਟੋਕਾ ਟਕਾਈ ਹੋਈ ਸੀ ਮਰਿਆਦਾ ਨੂੰ ਲੈ ਕੇ ਹੀ, ਬਾਕੀ ਕੋਈ ਪਰਸਨਲ ਕਿਸੇ ਨਾਲ ਕੋਈ ਨਾ ਲੜਾਈ ਹੋਈ, ਨਾ ਕੋਈ ਪਰਸਨਲ ਗਰਜਿਸ। ਦੁਕਾਨਦਾਰ ਬੰਦੇ ਆ ਉਹ।
ਤੁਸੀਂ ਕਹਿੰਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅ, ਜਿਹੜਾ ਆਪਸੀ ਤਕਰਾਰ ਹੁੰਦਾ ਉਹਨਾਂ ਨੌਜਵਾਨਾਂ ਦੇ ਵੱਲੋਂ, ਮੇਰੇ ਪਿਤਾ ਨੂੰ ਨਿਹੰਗ ਸਿੰਘ ਬਾਣੇ ਦੇ ਵਿੱਚ ਸੀ ਜਿਹੜੇ ਉਹਨਾਂ ਨੂੰ ਕੁੱਟਿਆ ਜਾਂਦਾ ਹੈ, ਤਾਂ ਕੀ ਲੱਗਦਾ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਥਾਂ ਥਾਂ ਤੇ ਕੈਮਰੇ ਲੱਗੇ ਹੋਏ ਆ, ਕੋਈ ਸੀਸੀਟੀਵੀ ਨਿਕਲ ਕੇ ਬਾਹਰ ਕਿਉਂ ਨਹੀਂ ਆ ਸਕੀ?
ਵੀਰ ਜੀ, ਅਸੀਂ ਮੰਗੀ ਸੀ ਉਹਨਾਂ ਤੋਂ ਲਿਖਤੀ ਰੂਪ 'ਚ, ਸੀ ਸੀ ਟੀ ਵੀ ਵੀ ਮੰਗੀਆਂ ਸੀ, ਪਰ ਪਤਾ ਨਹੀਂ ਕਿਉਂ ਹੁਣ ਸਾਡੀ ਮਦਦ ਨਹੀਂ ਕਰ ਰਹੇ। ਉਹਨਾਂ 'ਤੇ ਕੋਈ ਪ੍ਰੈਸ਼ਰ ਹੈ, ਮੈਨੂੰ ਨਹੀਂ ਪਤਾ, ਉਹ ਮਦਦ ਨਹੀਂ ਕਰ ਰਹੇ ਸਾਡੀ, ਬਿਲਕੁਲ ਸਾਡੀ ਸੁਣ ਨਹੀਂ ਰਹੇ।
ਹੂੰ
ਫਿਰ ਉੱਧਰੋਂ ਜਦ ਮੇਰੇ ਫਾਦਰ ਸਾਹਿਬ ਨਿਕਲਦੇ ਆ, ਮੇਰੇ ਭਾਈਆਂ ਨੂੰ ਪਤਾ ਲੱਗਦਾ ਅਤੇ ਅੱਗੇ ਜਾ ਕੇ ਉਹ ਸਾਰੀ ਲੜਾਈ ਖੂਨੀ ਝੜਪ 'ਚ ਬਦਲ ਜਾਂਦੀ ਹੈ।
ਹੂੰ
ਆਪਣਾ ਸ਼ਸਤਰ ਲੈਣ ਜਾਂਦੇ ਨੇ ਮੇਰੇ ਫਾਦਰ ਸਾਹਿਬ, ਵਾਈਟ ਫੋਰਚੂਨਰ ਸਾਡੀ ਹੈਗੀ ਹੈ, ਮੇਰੇ ਭਾਈ ਆਉਂਦੇ ਆ ਅਤੇ ਵਾਈਟ ਸਕੋਰਪੀਓ ਅਗਲੇ ਜਿਹੜੀ ਧਿਰ ਹੈ ਉਹਨਾਂ ਦੇ ਕੋਲ ਹੁੰਦੀ ਹੈ, ਅਤੇ ਉਹ ਇਸ਼ਾਰਾ ਕਰਕੇ ਜਾਂਦੇ ਆ ਕਿ ਹੱਸ ਕੇ ਅੱਗੇ ਜਾਂਦੇ ਆ ਕਿ ਬਈ ਕੁੱਟ ਵੀ ਦਿੱਤਾ ਤੁਹਾਨੂੰ, ਅਤੇ ਜਦ ਕਿ ਜਾਇਜ਼ ਗੱਲ ਸੀਗੀ।
ਹੂੰ
ਫਿਰ ਉੱਥੇ ਜਾ ਕੇ ਉਹਨਾਂ ਨੂੰ ਮਾਰਦੇ ਆ ਰੋਡਾਂ ਨਾਲ, ਕਿਰਪਾਨਾਂ ਨਾਲ, ਡਾਂਗਾਂ ਨਾਲ, ਬਹੁਤ ਬੁਰੀ ਹਾਲਾਤ ਨਾਲ ਵੀਰ ਜੀ ਮਾਰਦੇ ਉਹਨਾਂ ਨੂੰ, ਅਤੇ ਵੀਡੀਓ 'ਚ ਸੰਗਤ ਜੀ ਆਪ ਪ੍ਰਤੱਖ ਦੇਖ ਸਕਦੇ ਨੇ।
ਹੂੰ ਉੱਥੇ ਜਿਹੜੀ ਪਹਿਲ ਹੋਈ ਸੀ ਤੁਹਾਡੇ ਫਾਦਰ ਸਾਹਿਬ ਦੇ ਵੱਲੋਂ, ਭਰਾਵਾਂ ਦੇ ਵੱਲੋਂ ਪਹਿਲ ਕੀਤੀ ਗਈ ਉਹਨਾਂ ਲੋਕਾਂ ਤੇ, ਜਾਂ ਫਿਰ ਉਹਨਾਂ ਲੋਕਾਂ ਨੇ ਪਹਿਲਾਂ ਹੀ ਤਿਆਰੀ ਕਰਕੇ ਰੱਖੀ ਹੋਈ ਸੀ?
ਵੀਰ ਜੀ, ਉੱਥੇ ਜਦ ਉਹਨਾਂ ਨੂੰ ਜਿਹੜਾ ਸਾਰੇ ਸੰਗਤ ਦਾ ਨਾ, ਸਾਰੇ ਜਿਹੜੇ ਸੇਵਾਦਾਰ ਨੇ, ਇਹਨਾਂ ਦਾ ਇੱਕ ਗਰੁੱਪ ਬਣਿਆ ਹੋਇਆ, ਉਹ ਸਾਰੇ ਮਾਜਰੀ ਪਿੰਡ ਦੇ ਨੇ, ਅਤੇ ਉਹਨਾਂ ਨੇ ਜਾਣ ਕੇ ਟੀਜ਼ ਕਰਨ ਲਈ ਉਹ ਕਿਰਪਾਨ ਖੋਹ ਕੇ ਲੈ ਗਏ ਉੱਧਰ ਤੱਕ ਉਹਨਾਂ ਨੂੰ ਪਹੁੰਚਾਉਣ ਲਈ, ਤਾਂ ਕਿ ਗੁਰਦੁ ਗੁਰੂ ਘਰ ਤੋਂ ਬਾਹਰ ਵੀ ਨਿਕਲ ਜਾਈਏ ਅਤੇ ਨਾਲੇ ਇਹਨਾਂ ਨੂੰ ਆਪਾਂ ਜਿਵੇਂ ਉੱਥੇ ਤੱਕ ਲੈ ਕੇ ਜਾਈਏ, ਥੋੜ੍ਹਾ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਹੀ ਆ, ਬਾਹਰ ਲੈ ਕੇ ਜਾਈਏ।
ਹੂੰ ਹੂੰ
ਫਿਰ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਬਹੁਤ ਮਾਰਿਆ ਉਹਨਾਂ ਨੂੰ ਅਤੇ ਪੱਚੀ ਤੋਂ ਤੀਹ ਬੰਦੇ ਮਾਰ ਹੀ ਗਏ ਨੇ ਆਪਣੇ ਵੱਲੋਂ।
ਹੂੰ
ਉਹਨਾਂ ਨੇ ਨਾਲੀਆਂ 'ਚ ਸੁੱਟਤਾ ਇਹਨਾਂ ਨੂੰ, ਮਾਰ ਮਾਰ ਕੇ ਖੂਨਾ ਖੂਨ ਕਰਤਾ, ਸਿਰ ਖੋਲ੍ਹ ਤੇ ਇਹਨਾਂ ਦੇ। ਉਸ ਤੋਂ ਬਾਅਦ ਅਗਲੇ ਦਿਨ ਮੈਂ ਉਸ ਟਾਈਮ 'ਤੇ ਮੈਨੂੰ ਪਤਾ ਲੱਗਦਾ ਕਿ ਮੇਰੇ ਪਰਿਵਾਰ ਦੀ ਲੜਾਈ ਹੋ ਗਈ ਹੈ ਅਤੇ ਐਕਟਿਵਾ 'ਤੇ ਮੈਂ ਇੱਕ ਇੱਕ ਕਰਕੇ ਉਹਨਾਂ ਨੂੰ ਸੋਹਾਣਾ ਹਸਪਤਾਲ, ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਜਿਹੜਾ ਹਸਪਤਾਲ ਹੈ ਸੋਹਾਣਾ ਸਾਹਿਬ, ਉੱਥੇ ਲੈ ਕੇ ਜਾਂਦੀ ਹਾਂ।
ਹੂੰ
ਅਤੇ ਉੱਥੇ ਜਾ ਕੇ ਫਿਰ ਅਗਲੇ ਦਿਨ ਸਾਨੂੰ ਪਤਾ ਲੱਗਦਾ ਕਿ ਸਾਡੇ 'ਤੇ ਤਿੰਨ ਸੌ, ਸਾਡੇ ਪਰਿਵਾਰ 'ਤੇ ਤਿੰਨ ਸੌ ਦੋ ਦਾ ਪਰਚਾ ਪੈ ਗਿਆ।
ਹੂੰ
ਅਤੇ ਫਿਰ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਉਹਨਾਂ ਦਾ ਕੋਈ ਵੀ ਵਿਅਕਤੀ, ਬਣਦੀ ਕਾਰਵਾਈ ਉਹਨਾਂ 'ਤੇ ਤਿੰਨ ਸੌ ਸੱਤ ਪਈ ਸੀ, ਪਰ ਉਹਨਾਂ ਸਾਡੇ ਬੰਦੇ ਅਗਲੇ ਦਿਨ ਹੀ without any medical, without any arrest warrant ਉਹਨਾਂ ਨੇ ਚੱਕ ਲਿੱਤੇ ਹੁੰਦੇ ਮੇਰੇ ਭਾਈ। ਅਤੇ ਮੇਰੇ ਫਾਦਰ ਸਾਹਿਬ ਕੁਝ ਜ਼ਿਆਦਾ ਹੀ ਸੀਰੀਅਸ ਹੁੰਦੇ ਆ, ਹਲੇ ਵੀ ਉਹ ਆਈ ਸੀ ਯੂ 'ਚ ਨੇ। ਅਤੇ ਮੇਰੇ ਬ੍ਰਦਰਜ਼ ਨੂੰ ਤਾਂ ਉਹਨਾਂ ਨੇ ਨੈਕਸਟ ਡੇ ਸਵੇਰੇ ਹੀ ਚੱਕ ਲਿਆ ਸੀਗਾ ਪੁਲਿਸ ਵਾਲਿਆਂ ਨੇ।
ਹੂੰ ਹੂੰ ਇਹਦੇ ਵਿੱਚ ਇੱਕ ਹੋਰ ਗੱਲ ਦੱਸਿਓ ਕਿ ਜਦੋਂ ਬਾਣੇ ਦੀ ਗੱਲ ਕੀਤੀ ਜਾਂਦੀ ਹੈ ਤੇ ਆਮ ਲੋਕਾਂ ਦੇ ਵੱਲੋਂ ਬਾਣੇ ਦਾ ਬਹੁਤ ਵੱਡੇ ਪੱਧਰ 'ਤੇ ਸਤਿਕਾਰ ਕੀਤਾ ਜਾਂਦਾ ਹੈ, ਭੈ ਹੁੰਦਾ ਹੈ, ਪਰ ਜਦੋਂ ਨਿਹੰਗ ਬਾਣੇ ਦੇ ਵਿੱਚ ਤੁਹਾਡੇ ਬਜ਼ੁਰਗ ਪਿਤਾ ਜੀ, ਤੁਹਾਡੇ ਭਰਾਵਾਂ ਦੇ ਉੱਪਰ ਇੰਨਾ ਜ਼ਿਆਦਾ ਉਹਨਾਂ ਲੋਕਾਂ ਦੇ ਵੱਲੋਂ ਤਸ਼ੱਦਦ ਕੀਤਾ ਜਾਂਦਾ, ਵੀਡੀਓ ਬਣਾਈਆਂ ਜਾਂਦੀਆਂ, ਤਾਂ ਉਸ ਵੇਲੇ ਮਨ ਦੇ ਵਿੱਚ ਤੇ ਬਹੁਤ ਸਾਰੀਆਂ ਚਿੰਤਾਵਾਂ ਪੈਦਾ ਹੋਈਆਂ ਹੋਣੀਆਂ ਤੁਹਾਡੇ।
ਵੀਰ ਜੀ, ਮੈਂ ਤਾਂ ਰੋਣ ਲੱਗ ਗਈ ਸੀ ਉਸ ਟਾਈਮ। ਇੰਨੀ ਉਹਨਾਂ ਨੇ ਬੇਰਹਿਮੀ ਨਾਲ ਉਹਨਾਂ ਨੂੰ ਮਾਰਿਆ, ਜਿਵੇਂ ਜੱਲਾਦ ਮਾਰਦੇ ਆ। ਇੱਕ ਇੱਕ ਮੁੰਡੇ ਨੇ ਤਾਂ ਇੰਨੀ ਹੱਦ ਪਾਰ ਕਰਤੀ, ਸਿਰ 'ਤੇ ਜੁੱਤੀਆਂ ਮਾਰੀਆਂ। ਮਾਰ ਤਾਂ ਰਹੇ ਹੀ ਸੀ ਉਹਨਾਂ ਨੂੰ, ਪਤਾ ਨਹੀਂ ਉਹਨਾਂ ਦਾ ਕੇਸਾਂ ਨਾਲ ਕੀ ਵੈਰ ਸੀ, ਕੇਸਾਂ ਨੂੰ ਧੂ ਧੂ ਕੇ ਉਹਨਾਂ ਨੇ ਉਹਨਾਂ ਨੂੰ ਘਸੀਟ ਕੇ ਮਾਰਿਆ, ਬਾਣੇ ਨੂੰ ਐਵੇਂ ਫਾੜਿਆ ਜਿਵੇਂ ਉਹ ਦੁਸ਼ਮਣ ਹੁੰਦੇ, ਜਦ ਕਿ ਉਹਨਾਂ ਦੀਆਂ ਇੰਨੀ ਵੱਡੀਆਂ ਵੱਡੀਆਂ ਦਾੜੀਆਂ, ਅੰਮ੍ਰਿਤਧਾਰੀ ਨੇ ਉਹ।
ਹੂੰ
ਪਤਾ ਨਹੀਂ ਕਿਹੜੇ ਕਿਹੜਾ ਅੰਮ੍ਰਿਤ ਉਹਨਾਂ ਦੇ ਮਨ ਅੰਦਰ ਗਿਆ। ਉਹ ਪੰਜ ਬਾਣੀਆਂ ਤਾਂ ਉਹ ਵੀ ਪੜ੍ਹਦੇ ਹੋਣੇ ਕਿ ਉਹਨਾਂ ਨੇ ਬਹੁਤ ਤਸ਼ੱਦਦ ਕੀਤਾ। ਕਿਹੜਾ ਉਹਨਾਂ ਦੇ ਮਨ 'ਚ ਸੇਵਾਦਾਰ ਵਾਲੀ ਭਾਵਨਾ ਸੀ।
ਹੂੰ
ਮੈਂ ਤਾਂ ਉਹਨਾਂ ਨੂੰ ਬਦਮਾਸ਼ ਕਵਾਂਗੀ।
ਉਹਨਾਂ ਲੋਕਾਂ ਦਾ ਵਤੀਰਾ ਦੇਖਿਆ ਪੂਰਾ ਵੀਡੀਓ ਦੇ ਵਿੱਚ ਤੁਸੀਂ ਜੋ ਕੁਝ ਕੀਤਾ ਨਾ?
ਵੀਰ ਜੀ, ਸਾਰੀ ਸੰਗਤ ਆਪ ਦੇਖ ਸਕਦੀ ਹੈ, ਉਹ ਤਾਂ ਬਹੁਤ ਹੀ ਘਟੀਆ ਉਹਨਾਂ ਨੇ ਕੰਮ ਕੀਤਾ ਜੀ। ਤੇ ਬਾਣੇ ਦੀ ਇੰਨੀ ਬੇ ਬੇਕਦਰੀ ਕੀਤੀ ਹੈ, ਇਹ ਸਾਰੀ ਸੰਗਤ ਉਸ ਚੀਜ਼ ਲਈ ਪ੍ਰਤੱਖ ਹੈ।
ਹੂੰ ਹੂੰ
ਅਤੇ ਉਸ ਤੋਂ ਬਾਅਦ ਅਸੀਂ ਜਦ ਘਰ, ਸਾਨੂੰ S H O Sohana, D S P Sohana, S S P Sohana, S S P Mohali ਅਤੇ ਡਾਇਰੈਕਟਰ ਸਾਹਿਬ ਜਿਹੜੇ ਡੀ ਜੀ ਪੀ ਪੰਜਾਬ ਦੇ ਆਫਿਸ 'ਚ ਬੈਠਦੇ ਨੇ, ਅਸੀਂ ਸਾਰਿਆਂ ਨੂੰ ਲਿਖਤੀ ਰੂਪ 'ਚ ਆਪਣੀ ਦਰਖਾਸਤ ਦਿੱਤੀ ਕਿ ਤੁਸੀਂ ਜਿਹੜੀ ਬਣਦੀ ਕਾਰਵਾਈ ਸਾਡੇ 'ਤੇ ਕੀਤੀ, ਸਾਡੇ ਪਰਿਵਾਰ 'ਤੇ ਕੀਤੀ, ਜੇ ਉਹ ਕ੍ਰਿਮੀਨਲਸ ਨੇ, ਜੇ ਉਹ ਬੁਰੇ ਨੇ, ਤਾਂ they are behind in bars, ਤਾਂ ਫਿਰ ਉਹ ਕਿਉਂ ਬਾਹਰ ਘੁੰਮ ਰਹੇ ਨੇ? ਉਹ ਪੱਚੀ ਤੋਂ ਤੀਹ ਮੁੰਡੇ ਨੇ, ਉਹ ਸ਼ਰੇਆਮ ਸਾਨੂੰ ਦਿਖਦੇ ਵੀ ਨੇ ਅਤੇ ਬਾਹਰ ਘੁੰਮਦੇ ਵੀ ਨੇ, ਪਰ ਪੁਲਿਸ ਉਹਨਾਂ ਨੂੰ ਨਹੀਂ ਚੱਕ ਰਹੀ।
ਹੂੰ
ਡੀ ਐਸ ਪੀ ਸਰ ਨਾਲ ਵੀਰ ਜੀ ਦੀ ਗੱਲ ਵੀ ਹੋਈ ਆ, but they are not doing their job ਔਰ ਸਾਨੂੰ ਉਹ ਕੁਛ ਨਹੀਂ ਸਮਝ ਰਹੇ।
ਕਿਉਂ ਜਿਹੜਾ ਪੂਰੀ ਵੀਡੀਓ ਪੂਰੇ ਦੇਸ਼ ਭਰ ਦੇ ਵਿੱਚ ਗਈ ਹੈ, ਬਾਹਰ ਬੈਠੇ ਹੋਏ ਸਿੱਖ ਭਾਈ ਭਾਈਚਾਰੇ ਨੇ ਇਸ ਚੀਜ਼ ਦਾ ਰੋਸ ਮਨਾਇਆ, ਕੀ ਲੱਗਦਾ ਕਿ ਪ੍ਰਸ਼ਾਸਨ ਦੇ ਉੱਪਰ ਇਸ ਤਰੀਕੇ ਦੀ ਕਾਰਵਾਈ ਕਰਨ ਨੂੰ ਕਰਨ ਨੂੰ ਲੈ ਕੇ ਕੋਈ ਹਕੀਕੀ ਰੂਪ ਨਜ਼ਰ ਕਿਉਂ ਨਹੀਂ ਆਇਆ? ਕਿਉਂ ਪ੍ਰਸ਼ਾਸਨ ਨੂੰ ਕੋਈ ਪ੍ਰੈਸ਼ਰਾਈਜ਼ ਕੀਤਾ ਨਹੀਂ ਗਿਆ?
ਵੀਰ ਜੀ, ਸੁਹਾਣੇ ਥਾਣੇ 'ਚ ਤਾਂ ਸਾਨੂੰ ਕੋਈ ਕੁਝ ਸਮਝ ਨਹੀਂ ਰਿਹਾ। ਉਹਨਾਂ ਨੂੰ ਕਿਸੇ ਤਰੀਕੇ ਦਾ ਪ੍ਰੈਸ਼ਰ ਤਾਂ ਹੰਡਰਡ ਵਨ ਪਰਸੈਂਟ ਹੈ ਕਿ ਚੱਕਣੇ ਨਹੀਂ ਹੈਗੇ ਅਗਲੇ ਅਗਲੀ ਪਾਰਟੀ ਦੇ ਬੰਦੇ, ਅਗਲੀ ਧਿਰ ਦੇ ਬੰਦੇ।
ਹੂੰ ਹੂੰ
ਇਹ ਮੈਨੂੰ ਨਹੀਂ ਪਤਾ ਉਹਨਾਂ ਨੂੰ ਕਿਹੜਾ ਪ੍ਰੈਸ਼ਰ ਹੈ, ਮਾਇਆ ਦਾ ਹੈ, ਪੋਲੀਟੀਕਲ ਹੈ ਜਾਂ ਕੋਈ ਹੋਰ ਹੈ, ਇਹ ਮੈਨੂੰ ਨਹੀਂ ਪਤਾ।
ਜੋ ਪ੍ਰਸ਼ਾਸਨ ਕੋਲੇ ਜਾਂਦੇ ਹੋ, ਪ੍ਰਸ਼ਾਸਨ ਕੀ ਕਹਿੰਦਾ?
ਵੀਰ ਜੀ, ਉਹ ਤਾਂ ਰਿਪਲਾਈ ਵੀ, ਉਹ ਤਾਂ ਸਾਨੂੰ, ਅਸੀਂ ਉੱਥੇ ਗਏ ਡੀ ਜੀ ਪੀ ਦਫ਼ਤਰ, ਉੱਥੇ ਵੀ ਉਹਨਾਂ ਨੇ ਸਾਨੂੰ ਡੀ ਜੀ ਪੀ ਸਰ ਨੂੰ ਨਹੀਂ ਮਿਲਣ ਦਿੱਤਾ। ਅਸੀਂ ਤਿੰਨ ਦਿਨ ਧੱਕੇ ਖਾ ਕੇ ਆਏ ਹਾਂ ਉੱਥੇ, ਕਿ ਸਰ ਕੋਲ ਸਾਡੇ ਲਈ ਦੋ ਮਿੰਟ ਦਾ ਵੀ ਟਾਈਮ ਨਹੀਂ ਸੀਗਾ।
ਹੂੰ ਬਾਬਾ ਜੀ, ਜਿਹੜੇ ਆਮ ਲੋਕ ਆ, ਜਿਹੜੇ ਨੌਜਵਾਨ ਕਟਿੰਗ ਵਾਲੇ ਵੀ ਹੁੰਦੇ ਆ ਜਾਂ ਜਿਹੜੇ ਸਿੱਖ ਧਰਮ ਦੇ ਇਹਨਾਂ ਨਿਹੰਗ ਸਿੰਘਾਂ ਤੋਂ ਜਾਂ ਗੁਰੂ ਦੇ ਸਿੰਘਾਂ ਤੋਂ ਕਿਸੇ ਤਰ੍ਹਾਂ ਦਾ ਕੋਈ ਜਾਣੂ ਨਹੀਂ ਹੁੰਦੇ, ਉਹ ਤੇ ਬਹੁਤ ਸਤਿਕਾਰ ਕਰਦੇ ਆ। ਪਰ ਪੰਜਾਬ ਦੇ ਵਿੱਚ ਹੀ ਗੁਰਦੁਆਰਾ ਸੁਹਾਣਾ ਸਾਹਿਬ ਦੇ ਨੇੜਲੇ ਪਾਸੇ ਸੁਹਾਣੇ ਦੇ ਪੰਜਾਬੀ ਲੋਕਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਨਿਹੰਗ ਸਿੰਘਾਂ ਦੀ ਜਿਹੜੀ ਕੁੱਟਮਾਰ ਕੀਤੀ ਗਈ ਹੈ, ਇਹਨੇ ਬਹੁਤ ਸਾਰੇ ਸਵਾਲ ਖੜ੍ਹੇ ਕੀਤੇ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਵੀਰ ਜੀ, ਇਹ ਤਾਂ ਇੱਕ ਛਾਉਣੀ ਹੈ ਬਾਬਾ ਹਨੂਮਾਨ ਸਿੰਘ ਜੀ ਦੀ, ਇੱਥੇ ਸ਼ਹੀਦੀ ਵਾਲਾ ਸਥਾਨ ਆ, ਪਰ ਇੱਥੇ ਇੰਨੀ ਬੇਕਦਰੀ ਕਰਨੀ ਬਾਣੇ ਦੀ, ਜੇ ਕੁਛ ਕਿ ਬਦਮਾਸ਼ ਲੋਕ ਨੇ ਜੀ, ਜੋ ਮੈਨੂੰ ਇਹਨਾਂ ਦਾ ਪਤਾ ਲੱਗਾ ਪਿਛੋਕੜ, ਇਹ ਪਹਿਲਾਂ ਵੀ ਬਥੇਰੇ ਬੰਦੇ ਕੁੱਟਮਾਰੇ ਕਰਦੇ ਰਹੇ ਆ, ਬਥੇਰਿਆਂ ਨੂੰ ਰਗੜਦੇ ਰਹੇ ਆ, ਪਰ ਐਤਕੀ ਹੁਣ ਗੁਰੂ ਦਾ ਬਾਣਾ ਵਿੱਚ ਆ ਗਿਆ ਵੀਰ ਜੀ।
ਹੂੰ
ਤੇ ਇਹ ਇਹਨਾਂ ਨੂੰ ਤੇ ਚਾਹੀਦਾ ਸੀ, ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਇਹਨਾਂ ਨੂੰ ਤੇ ਘਸੀਟ ਘਸੀਟ ਕੇ ਲੈ ਕੇ ਜਾਣਾ ਚਾਹੀਦਾ ਸੀ। ਮਾਜਰੀ ਤੋਂ, ਸੁਹਾਣੇ ਪਿੰਡ ਦੀ ਹੀ ਇੱਕ ਥਾਂ ਆ ਜਿਹਨੂੰ ਮਾਜਰੀ ਕਹਿੰਦੇ ਆ, ਇਹਨਾਂ ਨੂੰ ਤੇ ਇੱਥੋਂ ਫੜ ਕੇ ਘਸੀਟ ਘਸੀਟ ਕੇ ਲੈ ਕੇ ਜਾਣੇ ਚਾਹੀਦੇ ਸੀ ਪੁਲਿਸ ਪ੍ਰਸ਼ਾਸਨ ਨੂੰ। ਪਰ ਮੈਂ ਕਹਿੰਦਾ ਪਤਾ ਨਹੀਂ ਵੀਰ ਜੀ ਕਿਹੜਾ ਪ੍ਰੈਸ਼ਰ ਆ, ਪੂਰਾ ਤੰਤਰ ਲੱਗਾ ਹੋਇਆ ਵੀ ਕਿਸੇ ਤਰ੍ਹਾਂ ਇਹ ਬੰਦਿਆਂ ਨੂੰ ਬਚਾ ਲਈਏ ਆਪਾਂ, ਕਿਉਂਕਿ ਇਹ ਇਹ ਗੁੰਡੇ ਲੋਕ ਇਹਨਾਂ ਨੇ ਰੱਖੇ ਹੋਏ ਨੇ ਵੀ ਜਿਹੜਾ ਵੀ ਕੋਈ ਬੰਦਾ ਇਹਨਾਂ ਨੇ ਕਰਨਾ ਹੁੰਦਾ ਕੰਮ, ਇਹਨਾਂ ਨੂੰ ਅੱਗੇ ਕਰਕੇ ਉਹਨਾਂ ਤੋਂ ਮਰਵਾ ਦਿੰਦੇ ਨੇ।
ਹੂੰ ਹੂੰ
ਪਰ ਇਹ ਕੰਮ ਨਹੀਂ ਕਰ ਰਹੇ ਪੁਲਿਸ ਪ੍ਰਸ਼ਾਸਨ। ਡੀਐਸਪੀ ਸੋਹਾਣਾ ਹਰਸਿਮਰਨ ਸਿੰਘ ਬੱਲ, ਮੈਂ ਨਿਰੰਤਰ ਉਹਨਾਂ ਦੇ ਸੰਪਰਕ ਵਿੱਚ ਹਾਂ, ਰੋਜ਼ ਮੇਰੀ ਤਿੰਨ ਤਿੰਨ ਚਾਰ ਚਾਰ ਵਾਰੀ ਉਹਨਾਂ ਨਾਲ ਬਾਤਚੀਤ ਹੋ ਰਹੀ ਹੈ।
ਹੂੰ
ਬਸ ਇਹੀ ਕਹਿ ਰਹੇ ਨੇ, ਰੇਡਾਂ ਮਾਰ ਰਹੇ ਹਾਂ, ਫੜ ਰਹੇ ਹਾਂ, ਇੱਕ ਵੀ ਬੰਦਾ ਵੀ ਇਹਨਾਂ ਦੀ ਗ੍ਰਿਫਤ 'ਚ ਨਹੀਂ ਆਇਆ।
ਹੂੰ
ਇੱਕ ਕੋਈ ਇੱਕ ਵੀਰ ਜੀ ਉੱਥੇ ਰੋਡਾ ਬੰਦਾ ਸੀ, ਟੋਪੀ ਪਾਈ ਉਹਨੇ, ਵੀਡੀਓ ਦੇ ਵਿੱਚ ਸਾਫ਼ ਹੈ, ਉਹਨੇ ਜੁੱਤੀਆਂ ਮਾਰੀਆਂ ਨੇ, ਉਹਨੇ ਤਿੰਨਾਂ ਪਿਓ ਪੁੱਤਰਾਂ ਨੂੰ ਕੁੱਟਿਆ ਇੱਕ ਇੱਕ ਕਰਕੇ, ਦਸਤਾਰ ਉਹਨੇ ਲਾਹੀ, ਕੇਸ ਉਹਨੇ ਖਿੱਚੇ, ਉਸ ਤੋਂ ਬਾਅਦ ਜੁੱਤੀਆਂ ਤੱਕ ਉਹਨੇ ਉਹ ਰੋਡੇ ਮੁੰਡੇ ਨੇ ਮਾਰੀਆਂ ਨੇ, ਟੀ-ਸ਼ਰਟ ਜਿਹੀ ਪਾਈ ਸੀ ਉਹਨੇ, ਮਤਲਬ ਦੋ ਕੌੜੀ ਦਾ ਬੰਦਾ ਉਹ, ਤੇ ਉਹਨੇ ਇਸ ਹਿਸਾਬ ਨਾਲ ਉਹਨੇ ਬੇਕਦਰੀ ਕੀਤੀ ਹੈ ਬਾਬਾ ਜੀ।
ਹੂੰ ਹੂੰ
ਸੋ ਇਹ ਤੇ ਬਰਦਾਸ਼ਤ ਤੋਂ ਬਾਹਰ ਹੈ ਮਹਾਰਾਜ, ਹੁਣ ਇਹ ਬਰਦਾਸ਼ਤ ਤੋਂ ਬਾਹਰ ਹੈ।
ਹੂੰ
ਸਾਰੀਆਂ ਫੌਜਾਂ ਤਿਆਰ ਬਰ ਤਿਆਰ ਬੈਠੀਆਂ, ਪਰ ਰਜਿੰਦਰ ਸਿੰਘ ਜੀ ਦੇਖ ਲਓ ਸਾਡਾ ਸਬਰ ਆ, ਇਹ ਕਿੱਡਾ ਜ਼ਬਰ ਕੀਤਾ ਹੈ। ਅੱਜ ਪੰਦਰਵਾਂ ਸੋਲ੍ਹਵਾਂ ਦਿਨ ਹੋ ਗਿਆ ਆਪਾਂ ਸਬਰ 'ਚ ਬੈਠੇ ਹਾਂ।
ਅਸੀਂ ਕਿਹੜਾ ਬੂਹਾ ਨਹੀਂ ਖੜਕਾਇਆ? ਸਿੰਘ ਸ਼ਹੀਦਾਂ ਸੁਹਾਣੇ ਨੂੰ ਰਿਟਨ 'ਚ ਦਿੱਤਾ, ਸਾਨੂੰ ਵੀਡੀਓ ਦੋ, ਨਹੀਂ ਮਿਲੀ। ਸੋਹਾਣਾ ਹਸਪਤਾਲ ਰਿਟਨ 'ਚ, ਐਸਐਚਓ ਸੋਹਾਣਾ, ਡੀਐਸਪੀ ਸੋਹਾਣਾ, ਉਸ ਤੋਂ ਬਾਅਦ ਐਸਐਸਪੀ ਮੋਹਾਲੀ ਰਿਟਨ 'ਚ, ਕੋਈ ਫਰਕ ਨਹੀਂ ਪਿਆ। ਉਸ ਤੋਂ ਬਾਅਦ ਆਪਾਂ ਪੁਲ- ਪੰਜਾਬ ਪੁਲਿਸ ਹੈੱਡਕੁਆਟਰ ਗਏ ਹਾਂ। ਕਿਹੜਾ ਬੰਦਾ ਛੱਡਿਆ? Director B O I, director crime branch, ਮਤਲਬ ਕੋਈ ਛੱਡਿਆ ਹੀ ਨਹੀਂ ਬੰਦਾ ਵੀਰ ਜੀ। ਔਰ ਉੱਥੇ ਲਾਸਟ ਵਿੱਚ ਪਤਾ ਸਾਨੂੰ ਕੀ ਸੁਣਨ ਨੂੰ ਮਿਲਦਾ? ਉਹ ਕਹਿੰਦੇ ਇਹ ਤੇ ਤੁਹਾਡੀ ਲੱਗਦਾ ਗੁਰਦੁਆਰੇ ਦਾ ਕੋਈ ਮਸਲਾ ਹੈ ਤੇ ਇਸ ਕਰਕੇ ਤੁਹਾਨੂੰ ਐਸਜੀਪੀਸੀ ਜਾਂ ਹੋਰ ਕਿਤੇ ਰੀਚ ਕਰਨਾ ਚਾਹੀਦਾ। ਤੁਸੀਂ
ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਗਏ ਹੋ ਤੇ ਕਮੇਟੀ ਦੇ ਕੋਲੋਂ ਜਿਹੜੀ ਅ, ਤਕਰਾਰ ਹੋਇਆ ਸੀ ਤਾਂ ਇਸ ਚੀਜ਼ ਨੂੰ ਲੈ ਕੇ ਵੀਡੀਓ ਮੰਗੀ ਹੈ?
ਵੀਰ ਜੀ ਬਿਲਕੁਲ, ਰਿਟਨ ਦੇ ਵਿੱਚ ਆਪਾਂ ਇਹ ਚਾਰ ਤਰੀਕ ਦਾ ਝਗੜਾ ਜੀ, ਪੰਜ ਤਰੀਕ ਨੂੰ, ਅੱਜ ਪੰਦਰਾਂ ਦਿਨ ਹੋ ਗਏ ਨੇ। ਰਿਟਨ ਦੇ ਵਿੱਚ ਆਪਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸ਼ਹੀਦਾਂ ਸੁਹਾਣੇ ਨੂੰ ਕਿਹਾ ਆ ਵੀ ਇੱਥੇ ਤਕਰਾਰ ਹੋਈ ਹੈ, ਝਗੜਾ ਹੋਇਆ, ਨਿਹੰਗ ਸਿੰਘ ਬਾਣੇ ਦੀ ਬੇਕਦਰੀ ਕੀਤੀ ਗਈ ਹੈ, ਤੁਸੀਂ ਸਾਨੂੰ ਵੀਡੀਓ ਦਿਓ। ਹਜੇ ਤੱਕ ਉਹ ਵੀਡੀਓ ਸਾਡੇ ਕੋਲ ਨਹੀਂ ਪਹੁੰਚੀ।
ਗੱਲ ਹੋਈ, ਕੀ ਕਹਿੰਦੇ ਨੇ ਅੱਗੋਂ?
ਵੀਰ ਜੀ ਇਹੀ ਕਹਿੰਦੇ ਆ, ਉਹ ਗਲਤੀਆਂ ਨਿਹੰਗ ਸਿੰਘ ਦੀ ਕੱਢੀ ਜਾਂਦੇ ਨੇ ਅੱਗੋਂ, ਇਹ ਇਦਾਂ ਸੀ ਜੀ, ਇਹ ਉਦਾਂ ਸੀ ਜੀ। ਮੈਂ ਕਿਹਾ ਗਲਤੀ ਤਾਂ ਇਹ ਤੇ ਇਨਵੈਸਟੀਗੇਸ਼ਨ ਹੁਣ ਅੱਗੇ ਜਾਏਗੀ, ਇਹ ਤੇ ਜੱਜ ਦੱਸੇਗਾ ਕੌਣ ਗਲਤ ਹੈ ਕੌਣ ਸਹੀ ਹੈ। ਤੁਸੀਂ ਆਪਣਾ ਕੰਮ ਕਰੋ, ਤੁਸੀਂ ਭਾਈ ਵੀਡੀਓ ਦਿਓ।
ਗੁਰ ਗੁਰਦੁਆਰਾ ਕਮੇਟੀ ਵਾਲੇ ਕਿਉਂ ਜਸਟੀਫਾਈ ਕਰ ਰਹੇ ਆ ਕਿ ਉਹ ਉਹ ਕਿਉਂ ਇਸ ਵੇਲੇ ਜੱਜ ਬਣ ਕੇ ਬੈਠੇ ਹੋਏ ਕਿ ਇਹ ਧਿਰ ਦੋਸ਼ੀ ਆ, ਇਹ ਧਿਰ ਦੋਸ਼ੀ ਆ, ਉਹ ਕਿਉਂ ਇੱਕ ਪਾਸੇ ਪਲੜੇ ਦੇ ਵਿੱਚ ਖੜੇ ਹੋਏ ਆ?
ਪਰ ਬਸ ਵੀਰ ਜੀ ਇਹ ਤੇ ਸਿੰਘ ਸ਼ਹੀਦਾਂ ਸੋਹਾਣਾ ਗੁਰਦੁਆਰਾ ਆਪਾਂ ਜਿਹੜਾ ਤੇ ਪ੍ਰਧਾਨ ਨੇ ਹਰਜਿੰਦਰ ਸਿੰਘ, ਉਹਨਾਂ ਨਾਲ ਆਪਣਾ ਪ੍ਰੇਮ ਹੈਗਾ, ਉਹ ਤਾਂ ਠੀਕ ਸਾਡੇ ਨਾਲ ਵਰਤਾਵ ਕਰਦੇ ਨੇ। ਬਾਕੀ ਬੰਦਿਆਂ ਤੇ ਤੇ ਬਾਬਾ ਜੀ ਮਾਇਆ ਦਾ ਬੜਾ ਪ੍ਰਭਾਵ ਆ, ਮਾਇਆ ਸਿਰ ਚੜ੍ਹ ਕੇ ਬੋਲਦੀ ਹੈ। ਪਰ ਇਹਨਾਂ ਨੂੰ, ਇਹ ਲੋਕਾਂ ਨੂੰ ਇਹ ਨਹੀਂ ਪਤਾ ਕਿ ਬਾਬਾ ਹਨੂਮਾਨ ਸਿੰਘ ਸਾਹਿਬ ਜੀ ਦੇ ਬਾਣੇ ਕਰਕੇ ਹੀ ਸਾਰਾ ਪ੍ਰਬੰਧ ਆ, ਬਾਣੇ ਕਰਕੇ ਗੋਲਕਾਂ ਭਰ ਰਹੀਆਂ ਨੇ, ਬਾਣੇ ਕਰਕੇ ਹੀ ਸੰਗਤਾਂ ਆ ਰਹੀਆਂ ਨੇ। ਤੇ ਅੱਜ ਬਾਣੇ ਦੀ, ਉਸੇ ਬਾਣੇ ਦੀ ਬੇਕਦਰੀ ਹੋਈ ਨਾ, ਉਸੇ ਬਾਣੇ ਦੀ ਬੇਕਦਰੀ ਤੇ ਕਰਕੇ ਵੀ ਇਹ ਬੰਦੇ ਦੂਜੇ ਧਿਰ ਵੱਲ ਖੜੇ ਆ ਅੱਜ। ਕਿਤੇ ਨਾ ਕਿਤੇ ਵੀਰ ਜੀ ਬਹੁਤੇ ਮੈਂਬਰ ਜਿਹੜੇ ਸਿੰਘ ਸ਼ਹੀਦਾਂ ਸੁਹਾਣੇ ਗੁਰਦੁਆਰੇ ਕਮੇਟੀ ਦੇ ਆ, ਉਹ ਦੂਜੀ ਧਿਰ ਕਹਿੰਦੇ ਸਾਡੇ ਪਿੰਡ, ਹਮਾਰੇ ਪਿੰਡ ਕਾ, ਸੁਹਾਣੇ ਪਿੰਡ ਕੇ ਬੰਦੇ ਆ, ਤੇ ਉਸ ਪਿੰਡ ਦੇ ਨਾਲ ਹੀ ਉਹ ਲੱਗ ਰਹੇ ਨੇ। ਨਿਹੰਗਾਂ ਸਿੰਘਾਂ ਦੀ ਸਾਰ ਵੀਹ ਦਿਨ ਹੋ ਗਏ ਆ, ਹਜੇ ਤੱਕ ਕਮੇਟੀ ਨੇ ਨਹੀਂ ਲਈ।
ਤੁਸੀਂ ਕਹਿੰਦੇ ਹੋ ਕਿ ਪ੍ਰਸ਼ਾਸਨ ਹੀ ਨਹੀਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਕਰ ਰਿਹਾ, ਇਹਨਾਂ ਦੋਸ਼ੀਆਂ ਨੂੰ ਫੜਿਆ ਨਹੀਂ ਜਾ ਰਿਹਾ, ਪਰ ਇੱਕ ਆਮ ਬੰਦਾ ਤੇ ਇਹ ਗੱਲ ਕਵੇ, ਤੁਸੀਂ ਇੱਕ ਨਿਹੰਗ ਸਿੰਘ ਹੋ ਕੇ, ਗੁਰੂ ਕੀਆਂ ਲਾਡਲੀਆਂ ਫੌਜਾਂ ਹੋ ਕੇ ਤੁਹਾਨੂੰ ਇਹ ਸ਼ਬਦ ਕਹਿਣੇ ਪੈ ਰਹੇ।
ਵੀਰ ਜੀ ਦੇਖੋ, ਅਸੀਂ ਤਾਂ ਕਾਨੂੰਨ ਨੂੰ ਹੱਥ 'ਚ ਨਹੀਂ ਲਿਆ ਹਜੇ ਤੱਕ। ਅਸੀਂ ਤਾਂ ਫੇਰ ਵੀ ਕਾਨੂੰਨ ਦੇ ਹਿਸਾਬ ਨਾਲ ਚੱਲੇ ਆ ਵੀ ਸਾਰਿਆਂ ਨੂੰ ਜਾ ਕੇ ਬੇਨਤੀਆਂ ਹੀ ਕੀਤੀਆਂ, ਖਾਲਸਾ ਤੇ ਬੇਨਤੀਆਂ ਹੀ ਕਰਦਾ ਹੁੰਦਾ। ਨਹੀਂ ਤੇ ਹੁਣ ਆਪਾਂ ਹੁਣ ਮੀਡੀਆ ਘਰ ਘਰ ਜਾ ਰਹੀ ਸਾਡੀ ਗੱਲ ਹਨਾ, ਭੈਣ ਨੂੰ ਦੇਖ ਰਹੇ, ਸਾਨੂੰ ਦੇਖ ਰਹੇ, ਫੌਜਾਂ ਨੂੰ, ਸਾਰੇ ਕਮੈਂਟ ਕਰ ਰਹੇ ਆ ਵੀ ਇਹੋ ਜਿਹੇ ਮਸਲੇ ਤੁਸੀਂ ਕਿਉਂ ਨਹੀਂ ਇੱਦਾਂ ਮੀਡੀਆ 'ਚ ਲੈ ਕੇ ਆਉਂਦੇ ਹੋ, ਤੁਸੀਂ ਕਿਉਂ ਇੱਦਾਂ ਆਪਣਾ ਬਹਿ ਕੇ ਨਿਬੇੜੋ। ਭਾਈ ਨਹੀਂ ਨਿਬੜ ਰਿਹਾ ਤਾਂ ਹੀ ਮੀਡੀਆ 'ਚ ਆ ਰਹੇ ਆ। ਇਹ ਪੰਦਰਾਂ ਦਿਨਾਂ ਤੋਂ ਸਾਡੇ ਕੋਲ ਐਡੀ ਫਾਈਲ ਭਰ ਗਈ ਹੈ, ਅਸੀਂ ਛੱਡਿਆ ਨਹੀਂ ਕੋਈ ਵੀ ਕਾਨੂੰਨ ਦਾ ਬੰਦਾ ਜਿਹਦੇ ਕੋਲ ਅਸੀਂ ਨਹੀਂ ਗਏ। ਪਰ ਸਾਰਾ
ਇੱਥੇ ਕੋਈ ਇਹ- ਇੱਥੇ ਕੋਈ ਨਿੱਜੀ ਗੱਲ ਨਹੀਂ ਰਹਿ ਜਾਂਦੀ, ਇੱਥੇ ਗੁਰੂ ਦੇ ਬਾਣੇ ਦੀ ਗੱਲ ਆਉਂਦੀ ਹੈ ਤੇ ਜਦੋਂ ਕੋਈ ਬਾਣੇ ਦੇ ਨਾਲ ਜੁੜਿਆ ਹੋਇਆ ਸਿੰਘ ਆਉਂਦਾ ਤਾਂ ਦੇਸ਼ ਭਰ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਬੈਠੇ ਹੋਏ ਗੁਰੂ ਕੇ ਸਿੱਖ ਨੇ, ਉਹ ਸਾਰੇ ਬਾਣੇ ਦਾ ਸਤਿਕਾਰ ਚਾਹੁੰਦੇ ਨੇ।
ਬਾਣੇ ਦੀ ਗੱਲ ਆ ਜੀ ਹੁਣ ਤਾਂ।
ਪਰ ਤੁਸੀਂ ਇਸ ਚੀਜ਼ ਨੂੰ ਲੈ ਕੇ ਜਿਹੜੀ ਨਿਆਂ ਪ੍ਰਣਾਲੀ ਦੇ ਤਹਿਤ ਪ੍ਰਸ਼ਾਸਨ ਨੂੰ ਪ੍ਰੈਸ਼ਰਲਾਈਜ਼ ਕਿਉਂ ਨਹੀਂ ਕਰ ਸਕੇ?
ਵੀਰ ਜੀ, ਪ੍ਰੈਸ਼ਰਾਈਜ਼ ਆਪਾਂ ਕਿੰਨਾ ਕੁ ਕਰ ਸਕਦੇ ਹਾਂ ਵੀਰ ਜੀ? ਹੱਦ ਪੂਰੀ ਪਾਰ ਕੀਤੀ ਹੋਈ ਆ ਆਪਾਂ ਤੇ। ਅਸੀਂ ਤੇ ਕੋਈ ਬੰਦਾ ਹੀ ਨਹੀਂ ਛੱਡ ਰਹੇ ਜਿਹਨੂੰ ਆਪਾਂ ਆਪਣੇ ਦਰਦ ਨਹੀਂ, ਆਪਣੀ ਗੱਲ ਨਹੀਂ ਸੁਣਾਈ। ਪਰ ਬਸ ਵੀਰ ਜੀ, ਇਹ ਲਾ ਲਓ ਵੀ ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਦਿੱਤਾ ਸਾਰੇ ਪ੍ਰਸ਼ਾਸਨ ਨੇ। ਔਰ ਮੈਨੂੰ ਇੱਦਾਂ ਲੱਗਦਾ ਵੀ ਇਹ ਕੁਝ ਜਿਹੜੇ ਬੰਦੇ ਬਦਮਾਸ਼ ਬੰਦੇ ਨੇ ਨਾ ਸੁਹਾਣੇ ਦੇ, ਇਹਨਾਂ ਨੇ ਕਾਨੂੰਨ ਇਹਨਾਂ ਦੀ ਜੇਬ 'ਚ ਆ, ਇਹਨਾਂ ਨੇ ਕਾਨੂੰਨ ਖਰੀਦਿਆ ਹੋਇਆ ਆ, ਜਿਵੇਂ ਇਹ ਚਾਹੁੰਦੇ ਆ ਕਾਨੂੰਨ। ਬਸ ਇਹਨਾਂ ਨੂੰ ਵੀਰ ਜੀ ਹੁਣ ਗੱਲ ਇੱਦਾਂ ਆ ਵੀ ਇਹ ਹੁਣ ਬਾਣਾ ਵਿੱਚ ਆ ਗਿਆ, ਸਾਰੇ ਜ਼ੋਰ ਲਾ ਰਹੇ ਨੇ, ਪੂਰਾ ਤੰਤਰ ਜ਼ੋਰ ਲਾ ਰਿਹਾ ਵੀ ਕਿਸੇ ਤਰ੍ਹਾਂ ਇਹ ਬੰਦਿਆਂ ਨੂੰ ਬਚਾ ਲਈਏ ਜਿਹੜੀ ਇਹ ਸੁਹਾਣੇ ਮਾਜਰੀ ਦੀ ਧਿਰ ਆ। ਜ਼ੋਰ ਲੱਗਾ ਪਿਆ ਜੀ ਸਾਰਿਆਂ ਦਾ। ਪਰ ਵੀਰ ਜੀ, ਅੱਜ ਨਹੀਂ ਤੇ ਕੱਲ ਬੰਦੇ ਤੇ ਹੱਥ ਆਉਣਗੇ ਹੀ ਆਉਣਗੇ। ਅਸੀਂ ਨਹੀਂ ਕਹਿੰਦੇ ਅਸੀਂ ਕਾਨੂੰਨ 'ਚ ਹੱਥ ਕਾਨੂੰਨ ਨੂੰ ਹੱਥ 'ਚ ਲਵਾਂਗੇ। ਫੌਜਾਂ ਬਹੁਤ ਜ਼ਿਆਦਾ ਰੋਸ ਆ, ਪਿੰਡ ਸੁਹਾਣੇ ਵਾਲੇ ਵੀ ਬੜੇ ਰੋਸ 'ਚ ਆ। ਬਾਬਾ ਜੱਸਾ ਸਿੰਘ ਨੇ ਚਾਰ ਤਰੀਕ ਨੂੰ ਇੱਕ ਹੋਇਆ ਕਾਰਜ ਤੇ ਪੰਜ ਤਰੀਕ ਨੂੰ ਮਹੱਲਾ ਕੱਢਿਆ ਗਿਆ। ਬਾਬਾ ਜੀ, ਕੀ ਹੁਣ ਮਹੱਲੇ ਚੜੀਏ ਆਪਾਂ ਦੱਸੋ? ਕੀ ਘੋੜਿਆਂ ਤੇ ਬਹਿ ਬਹਿ ਕੇ ਕੀ ਦਿਖਾਈਏ ਖਾਲਸੇ ਨੂੰ? ਰੋਲ ਕੇ ਤੇ ਰੱਖ ਦਿੱਤਾ ਬਾਣਾ ਇਹਨਾਂ ਨੇ, ਉਹ ਵੀ ਪਿੰਡ ਸੁਹਾਣੇ ਦੇ ਵਿੱਚ। ਹੁਣ ਮਹੱਲਾ ਕੱਢ ਕੱਢ ਕੇ, ਕਿੱਲੀਆਂ ਕੱਢ ਕੱਢ ਕੇ ਕਿਹਨੂੰ ਦਿਖਾਣੀਆਂ ਨੇ? ਮੈਦਾਨ 'ਚ ਕਿੱਲੀ ਕੱਢੀ ਫਿਰਦੇ ਆ ਬੰਦੇ ਤੇ ਸਾਡੇ ਬਾਣੇ ਨੂੰ ਰੋਲੀ ਫਿਰਦੇ ਨੇ, ਕੇਸਾਂ ਨੂੰ ਰੋਲੀ ਫਿਰਦੇ ਨੇ। ਇਸ ਕਰਕੇ ਮੈਂ ਕਹਿੰਦਾ ਹੁਣ ਮਹੱਲਾ ਜਿਹੜਾ ਨਾ ਮੈਦਾਨਾਂ ਨੂੰ ਛੱਡ ਕੇ ਸੁਹਾਣੇ ਪਿੰਡ ਨੂੰ ਕੱਢਣਾ ਪੈਣਾ ਆ।
ਕੋਈ ਵੀ ਨਿਹੰਗ ਸਿੰਘ ਜਥੇਬੰਦੀ ਬੋਲੀ ਨਹੀਂ ਇਹਨਾਂ ਸਿੰਘਾਂ ਦੇ ਹੱਕ 'ਚ।
ਵੀਰ ਜੀ, ਨਿਹੰਗ ਸਿੰਘ ਜਥੇਬੰਦੀਆਂ ਬੋਲ ਰਹੀਆਂ ਨੇ, ਠੀਕ ਹੈ, ਇਕੱਲਾ ਬੋਲਣ ਨਾਲ ਥੋੜ੍ਹੀ ਗੱਲ ਬਣਨੀ ਹੈ। ਪ੍ਰੈਸ਼ਰ ਪਾਓ ਨਾ ਨਾਲ ਸਾਡੇ ਆ ਕੇ। ਕਹੀ ਜਾਂਦੇ ਆ ਸਾਰੇ ਪਰਿਵਾਰ ਨਾਲ ਸਿੰਪਥੀ ਹੈ ਜੀ, ਪਰਿਵਾਰ ਦੇ ਨਾਲ ਖੜ੍ਹੇ ਆ, ਪਰ ਇਹੋ ਜਿਹਾ ਨਾਲ ਖੜ੍ਹਨਾ ਕੀ ਹੈ? ਕੰਮ ਤੇ ਹੋ ਨਹੀਂ ਰਿਹਾ। ਪ੍ਰੈਸ਼ਰ 'ਚ ਆ ਕੇ ਪੁਲਿਸ ਨੇ ਪਰਚਾ ਤੇ ਪਾਤਾ ਹੈ, ਐਕਸ਼ਨ ਨਹੀਂ ਕਰ ਰਹੀ ਪੁਲਿਸ, ਬੰਦੇ ਨਹੀਂ ਚੱਕ ਰਹੀ। ਪਰਚੇ ਨੂੰ ਕੀ ਕਰਾਂਗੇ? ਇਹਨਾਂ ਤੇ ਪਰਚਾ ਪਾਇਆ, ਬੰਦੇ ਚੱਕੇ।
ਤੁਹਾਡੇ ਕੋਲੇ ਪਹੁੰਚੀਆਂ ਨਹੀਂ ਜੀ ਕੋਈ ਜਥੇਬੰਦੀਆਂ, ਕੋਈ ਸਮਰਥਨ ਦਾ ਵਿਸ਼ਵਾਸਨ ਜਾਂ ਕੋਈ ਪ੍ਰੋਗਰਾਮ ਨਹੀਂ ਦੇ ਸਕੇ ਤੁਸੀਂ?
ਵੀਰ ਜੀ, ਅਸੀਂ ਬੇਨਤੀ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਸਾਰੇ ਜਥੇਬੰਦੀਆਂ ਨੂੰ ਕਿ ਆਹੀ ਟਾਈਮ ਹੈ ਜੀ, ਹੁਣ ਤਾਂ ਬਾਣੇ 'ਤੇ ਹੱਥ, ਹੁਣ ਤਾਂ ਕੇਸਾਂ 'ਤੇ ਹੱਥ ਪੈ ਗਿਆ, ਸਿਰ 'ਤੇ ਜੁੱਤੀਆਂ ਪੈ ਗਈਆਂ, ਕੇਸ ਤਾਂ ਸਾਰਿਆਂ ਦੇ ਸਾਂਝੇ ਨੇ, ਦਸਤਾਰ ਤਾਂ ਸਾਰਿਆਂ ਦੀ ਸਾਂਝੀ ਹੈ, ਤੁਸੀਂ ਸਾਰੇ ਆਓ ਜੀ।
ਹੂੰ
ਅਤੇ ਮੈਂ ਡੀ ਜੀ ਪੀ ਪੰਜਾਬ ਨੂੰ ਵੀ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਪਲੀਜ਼ ਇਸ ਮਸਲੇ 'ਚ ਆਓ, ਦੇਖੋ ਅਸੀਂ ਤੁਹਾਡੇ ਕੋਲ ਆਏ ਹਾਂ, ਪਲੀਜ਼ ਸਾਨੂੰ ਦੋ ਮਿੰਟ ਦਿਓ ਅਤੇ ਬੰਦੇ ਫੜੋ।
ਹੂੰ
ਜਿਹੜੇ ਬਣਦੀ ਕਾਰਵਾਈ, ਅਸੀਂ ਜ਼ਿਆਦਾ ਕੁਛ ਐਕਸਪੈਕਟ ਨਹੀਂ ਕਰ ਰਹੇ, ਐਟਲੀਸਟ ਜਿਹੜੀ ਬਣਦੀ ਕਾਰਵਾਈ ਉਹਨਾਂ ਉਸ ਧਿਰ 'ਤੇ ਵੀ ਹੋਵੇ ਜਿਹੜੀ ਸਾਡੇ 'ਤੇ ਹੋਈ ਹੈ।
ਹੂੰ
ਜਿਹੜੀ ਸਾਡੇ 'ਤੇ ਅਗਲੇ ਦਿਨ ਹੀ ਹੋ ਗਈ ਹੈ, ਉਹ ਵੀਹ ਦਿਨਾਂ ਬਾਅਦ ਹੀ ਕਰ ਦਿਓ।
ਹੂੰ ਅੱਜ ਤੇ ਤੁਸੀਂ ਅਪੀਲ ਕਰ ਰਹੇ ਹੋ ਤਾਂ ਇੱਥੇ ਕੁਝ ਜਥੇਬੰਦੀਆਂ ਦੇ ਵੱਲੋਂ, ਨਿਹੰਗ ਸਿੰਘਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਅਸੀਂ ਪਰਿਵਾਰ ਦੇ ਕੋਲੇ ਪਹੁੰਚੇ ਸੀ ਵੀ ਦੱਸੋ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ, ਕਿਹੜੇ ਪੱਖ ਤੋਂ ਤੁਹਾਡੇ ਨਾਲ ਖੜੀਏ। ਕਹਿੰਦੇ ਪਰਿਵਾਰ ਨੇ ਉਹਨਾਂ ਜਥੇਬੰਦੀਆਂ ਨੂੰ ਇਗਨੋਰ ਕਰਤਾ, ਕਿਸੇ ਤਰ੍ਹਾਂ ਦੀ ਕੋਈ ਹੈਲਪ ਹੀ ਨਹੀਂ ਲੈਣੀ ਜ਼ਰੂਰੀ ਸਮਝੀ।
ਵੀਰ ਜੀ, ਜੇ ਅਸੀਂ ਪਹਿਲਾਂ ਲਿਖਤ ਰੂਪ 'ਚ ਆਪਣੇ ਵੱਲੋਂ ਕਾਨੂੰਨੀ ਕਾਰਵਾਈ ਨਾ ਕਰਦੇ, ਉਹਦਾ ਵੀ ਕੀ ਫਾਇਦਾ ਸੀ?
ਹੂੰ
ਬਾਅਦ 'ਚ ਲੋਕਾਂ ਨੇ ਕਹਿਣਾ ਸੀ ਤੁਸੀਂ ਕੀ ਕੀਤਾ ਜੀ, ਤੁਸੀਂ ਪਹਿਲਾਂ ਹੀ ਜਥੇਬੰਦੀਆਂ ਨੂੰ ਬੁਲਾ ਲਿਆ। ਜਦ ਹੁਣ ਸਾਡੇ ਹੱਥ ਖੜ੍ਹੇ ਹੋ ਗਏ ਆ, ਸਾਨੂੰ ਵਿਸ਼ਵਾਸ ਸੀ ਕਾਨੂੰਨ 'ਤੇ ਪਹਿਲਾਂ ਕਿ ਨਹੀਂ ਸਾਡਾ ਵੀ ਪੱਖ ਪੂਰਿਆ ਜਾਏਗਾ, ਜੇ ਅਗਲਿਆਂ ਦੇ ਬੰਦੇ 'ਚ ਸਾਡਾ ਬੰਦੇ ਇੱਕ ਘੰਟੇ 'ਚ ਚੱਕ ਸਕਦੇ ਐਫ ਆਈ ਆਰ ਦੇ, ਅਤੇ ਸਾ ਉਹਨਾਂ ਦੇ ਵੀ ਕਿਉਂ ਛੱਡਣਗੇ?
ਹੁਣ ਅਸੀਂ ਹਾਰ ਗਏ ਹਾਂ ਜੀ, ਉਹ ਨਹੀਂ ਸੁਣ ਰਹੇ। ਪਤਾ ਨਹੀਂ ਕਿਹੋ ਜਿਹਾ ਇਹਨਾਂ ਦਾ ਪ੍ਰ- ਉਹ ਹੈਗਾ ਸੋਰਸ ਹੈਗੀ ਹੈ ਜੀ ਕਿ ਜਿਹੜੇ ਐਸ ਐਸ ਪੀ ਵੀ ਨਹੀਂ ਸਾਨੂੰ ਕੁਝ ਸਮਝ ਰਿਹਾ, ਕੋਈ ਸਮਝ ਹੀ ਨਹੀਂ ਰਿਹਾ ਸਾਨੂੰ ਕੁਝ। ਅਸੀਂ ਲਿਖਤੀ ਰੂਪਾਂ 'ਚ ਦੇਈ ਜਾਂਦੇ ਹਾਂ, ਪੇਪਰ ਦੇਈ ਜਾਂਦੇ ਹਾਂ। ਮੈਂ ਬੇਨਤੀ ਕਰਦੀ ਹਾਂ ਜੀ ਸਾਰੀ ਸੰਗਤ ਨੂੰ ਕਿ ਅੱਜ ਇਹਨਾਂ ਨੇ ਸਾਡੇ 'ਤੇ ਹੱਥ ਪਾਇਆ, ਕੱਲ੍ਹ ਨੂੰ ਤੁਹਾਡੀ ਵੀ ਦਾੜੀਆਂ ਕੇਸਾਂ 'ਤੇ ਹੱਥ ਪਾਉਣਗੇ ਜੀ। ਜੇ ਅੱਜ ਨਹੀਂ ਜਾਗੇ ਨਾ, ਫਿਰ ਤੁਸੀਂ ਆਪ ਆਪ ਇਸ ਚੀਜ਼ ਨੂੰ ਸਮਝੋ।
ਬਾਬਾ ਜੀ, ਕੀ ਲੱਗਦਾ ਕਿ ਹੁਣ ਪ੍ਰਸ਼ਾਸਨ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਹੈ? ਪ੍ਰਸ਼ਾਸਨ ਤੇ ਕਹਿ ਰਿਹਾ ਜੀ ਅਸੀਂ ਪਰਚੇ ਦਰਜ ਕਰਤੇ, ਅਸੀਂ ਰੇਡ ਕਰ ਰਹੇ ਉਹਨਾਂ ਦੇ ਘਰਾਂ ਤੇ, ਪਰ ਉਹ ਬੰਦੇ ਭੱਜੇ ਹੋਏ ਆ, ਰਿਸ਼ਤੇਦਾਰਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਪਰ ਇਦੋਂ ਵੱਧ ਪ੍ਰਸ਼ਾਸਨ ਕਰ ਵੀ ਕੀ ਸਕਦਾ ਆ?
ਵੀਰ ਜੀ, ਪ੍ਰਸ਼ਾਸਨ ਦਾ ਤੇ ਇਹ ਰਵੱਈਆ ਨਾ ਜਿਹੜਾ ਬੜਾ ਠੀਕ ਠੀਕ ਨਹੀਂ ਹੈਗਾ ਇਹ ਰਵੱਈਆ। ਏਐਸਆਈ ਹੈ ਇੱਕ ਤਲਵਿੰਦਰ ਸਿੰਘ, ਜਿਹਦੇ ਕੋਲ ਇਹ ਕੇਸ ਆ, ਐਸਐਚਓ ਤੋਂ ਨੀਵਾਂ ਜਿਹੜਾ ਹੁੰਦਾ ਏਐਸਆਈ, ਉਹਨੇ ਮੈਨੂੰ ਇਹ ਸਾਫ਼ ਗੱਲ ਕਹੀ ਆ ਫੋਨ ਤੇ, ਕਹਿੰਦਾ ਅਸੀਂ ਬੰਦੇ ਭਜਾਏ ਆ, ਕੀ ਕਰੋਗੇ ਦੱਸੋ?
ਇਹ ਐਸਆਈ ਕਹਿ ਰਿਹਾ?
ਏਐਸਆਈ ਸਾਫ਼ ਸ਼ਰੇਆਮ ਕਹਿ ਰਿਹਾ, ਕਹਿੰਦਾ ਬੰਦੇ ਆਪਾਂ ਭਜਾਏ ਨੇ। ਐਸਐਚਓ ਵੀ ਸਾਡੀ ਗੱਲ ਨਹੀਂ ਸੁਣ ਰਿਹਾ, ਠੀਕ ਹੈ। ਡੀਐਸਪੀ ਸਾਹਿਬ ਗੱਲ ਜ਼ਰੂਰ ਸੁਣ ਰਹੇ ਨੇ, ਕੰਮ ਉਹ ਵੀ ਨਹੀਂ ਕਰ ਰਹੇ, ਠੀਕ ਹੈ ਨਾ। ਉਹ ਸਰਦਾਰ ਬੰਦੇ ਨੇ, ਉਹ ਸਾਡੀ ਗੱਲ ਜ਼ਰੂਰ ਸੁਣਦੇ ਨੇ, ਪਰ ਐਕਸ਼ਨ ਨਹੀਂ ਹੋ ਰਿਹਾ। ਤੇ ਇਸ ਕਰਕੇ ਵੀਰ ਜੀ,
ਤੁਸੀਂ ਤੇ ਬੜੇ ਵੱਡੇ ਸਵਾਲੀਆ ਚਿੰਨ੍ਹ ਲਾਤੇ। ਪੁਲਿਸ ਤੇ ਦੋਸ਼ੀਆਂ ਨੂੰ ਫੜਦੀ ਹੁੰਦੀ ਹੈ, ਪਰ ਤੁਸੀਂ ਕਹਿ ਰਹੇ ਹੋ ਕਿ ਐਸਆਈ ਸਾਹਿਬ ਕਹਿੰਦੇ ਅਸੀਂ ਤੇ ਬੰਦੇ ਖੁਦ ਆਪ ਭਜਾਏ।
ਬਿਲਕੁਲ ਵੀਰ ਜੀ, ਵਿਕੀ ਹੋਈ ਪੁਲਿਸ ਸਾਰੀ, ਸਾਰੀ ਖਰੀਦ ਲਈ ਪੁਲਿਸ ਉਹਨਾਂ ਨੇ। ਉਹਨਾਂ ਨੇ ਪੈਸਾ ਸੁੱਟਿਆ ਆ ਗਾਂਧੀ ਉੱਤੇ ਵੀਰ ਜੀ, ਸਾਰੇ ਗਾਂਧੀ ਜਦੋਂ ਆ ਜੇ ਨਾ ਸਭ ਵਿਕ ਜਾਂਦੇ ਨੇ। ਸਾਰਾ ਪ੍ਰਸ਼ਾਸਨ ਹੀ, ਸਾਰਾ ਥਾਣਾ ਹੀ ਖਰੀਦਿਆ ਲੱਗਦਾ ਜੀ ਉਹਨਾਂ ਦਾ ਜੀ। ਮੋਟੀ ਰਕਮ ਦਿੱਤੀ ਆ ਜੀ ਉਹਨਾਂ ਨੇ। ਉਹ ਮੈਨੂੰ ਸੁਣਨ ਚ ਆਇਆ ਕਈ ਲੱਖ ਰੁਪਇਆ ਚੜਿਆ ਜੀ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ, ਵੀ ਤੁਸੀਂ ਬੰਦੇ ਨਹੀਂ ਫੜਨੇਗੇ। ਸੋ ਇਸ ਕਰਕੇ ਵੀਰ ਜੀ, ਇਹ ਤੇ ਕਾਨੂੰਨ ਤੇ ਆਪਾਂ ਇਹ ਪ੍ਰੈਕਟੀਕਲੀ ਇਸ ਪਰਿਵਾਰ ਦੇ ਮਸਲੇ 'ਚ ਦੇਖ ਰਹੇ ਹਾਂ ਜੀ, ਕਾਨੂੰਨ ਨੂੰ ਤੇ ਛਿੱਕੇ ਤੇ ਢੰਗਤਾ ਲੋਕਾਂ ਨੇ ਜੀ। ਸੋ ਕੋਈ ਇੱਥੇ ਕਾਨੂੰਨ ਦਾ ਰਾਜ ਨਹੀਂ ਰਹਿ ਗਿਆ ਜੀ, ਠੀਕ ਹੈ ਨਾ ਜੀ। ਸੋ ਇਸ ਕਰਕੇ ਤਾਂ ਵੀ ਅਸੀਂ ਇੱਕ ਹਜੇ ਚੁੱਪ ਬੈਠੇ ਹਾਂ, ਜਥੇਬੰਦੀਆਂ ਨੂੰ ਵੇਖ ਰਹੇ ਹਾਂ। ਪ੍ਰੈਜ਼ੈਂਟ ਸਿਚੁਏਸ਼ਨ ਬ੍ਰਦਰ ਇਹ ਹੈ ਵੀ ਅੱਜ ਉਹਨਾਂ ਦੀ ਤਰੀਕ ਸੀ ਭੁਝੰਗੀਆਂ ਦੀ, ਰੋਪੜ ਜੇਲ੍ਹ ਤੋਂ ਲੈ ਕੇ ਆਏ ਆ। ਅੱਜ ਉਹਨਾਂ ਦੀ ਪੇਸ਼ੀ ਸੀਗੀ, ਤਰੀਕ ਸੀਗੀ ਅਗਲੀ, ਹੁਣ ਚਾਰ ਅਕਤੂਬਰ ਦੀ ਜਿਹੜੀ ਆ ਤਰੀਕ ਪਈ ਹੈ, ਠੀਕ ਹੈ ਨਾ। ਹੁਣ ਹੋਣਾ ਤੇ ਇਹ ਚਾਹੀਦਾ ਸੀ, ਜੇ ਕਾਨੂੰਨ ਹੈ ਸਾਰਿਆਂ ਲਈ ਇੱਕ, ਜੇ ਕਾਨੂੰਨ ਦਾ ਰਾਜ ਆ, ਤੇ ਹੋਣਾ ਚਾਹੀਦਾ ਸੀ ਕਿ ਦੋਨਾਂ ਧਿਰਾਂ ਨੂੰ ਹੀ ਅੱਜ ਪੇਸ਼ ਹੋਣਾ ਚਾਹੀਦਾ ਸੀ। ਪਰ ਗੱਲ ਇਹ ਹੈ ਕਿ ਵੀਰ ਜੀ ਵੀ ਇੱਕ ਧਿਰ ਪੇਸ਼ ਹੋਈ ਆ, ਦੂਜੀ ਧਿਰ ਹਜੇ ਵੀ ਫਰਾਰ ਆ। ਫਰਾਰ ਨਹੀਂ ਜੀ, ਫਰਾਰ ਤਾਂ ਕੀਤੀ ਹੋਈ ਆ, ਬੰਦੇ ਤਾਂ ਸਾਰੇ ਇੱਥੇ ਹੀ ਨੇ, ਉਹਨਾਂ ਦੀ ਦੁਕਾਨਾਂ ਵੀ ਖੁੱਲ ਰਹੀਆਂ ਨੇ, ਸਾਰੇ ਕੰਮ ਹੋ ਰਹੇ ਨੇ, ਬਸ ਉਹਨਾਂ ਨੂੰ ਫੜਿਆ ਹੀ ਨਹੀਂ ਜਾ ਰਿਹਾ। ਸਿਰਫ ਸਾਡਾ ਇਸ ਪਰਿਵਾਰ ਦੇ ਇੱਕ ਸਬਰ ਚੈੱਕ ਕੀਤਾ ਜਾ ਰਿਹਾ, ਕਿੰਨਾ ਕੁ ਸਬਰ ਕਰਨਗੇ ਇਹ, ਦੇਖਾਂਗੇ, ਅੱਜ ਨਹੀਂ ਤੇ ਕੱਲ੍ਹ ਤੇ ਫੈਡ ਅਪ ਹੋਣਗੇ ਨਾ ਜੀ। ਤੇ ਇਸ ਕਰਕੇ ਪੇਸ਼ੈਂਸ ਚੈੱਕ ਹੋ ਰਿਹਾ ਲੈਵਲ ਵੀਰ ਜੀ, ਵੀ ਦੇਖਦੇ ਹਾਂ ਕਿੰਨੇ ਕੁ ਦਿਨ, ਕਿੰਨੇ ਕੁ ਦਿਨ। ਔਰ ਇੱਕ ਗੱਲ ਮੈਂ ਦੱਸਦਾ, ਇਹਨਾਂ ਨੇ ਬਾਹਰੋਂ ਬਾਹਰ ਬੇਲ ਲਾਈ ਹੈ ਵੀਰ ਜੀ। ਜਿਹੜੇ ਬਦਮਾਸ਼ ਨੇ ਨਾ ਲੋਕ, ਜਿਹੜੇ ਬਣੀ ਫਿਰਦੇ ਆ ਸੁਹਾਣੇ ਦੇ ਮਾਜਰੀ ਦੇ ਸੇਵਾਦਾਰ, ਕਹਿੰਦੇ ਆਪਣੇ ਆਪ ਨੂੰ ਕਿ ਡੰਗਰਾਂ ਦੀ ਸੇਵਾ ਕਰਦੇ ਆ, ਆਪਾਂ ਧੱਪੜ ਝਾੜਦੇ ਆ, ਕੱਖ ਨਹੀਂ ਪੱਲੇ ਜੀ ਇਹਨਾਂ ਦੇ, ਕਰਤੂਤ ਹੀ ਨਹੀਂ ਹੈਗੀ।
ਠੀਕ ਹੈ ਜੀ। ਸੋ ਇਹਨਾਂ ਨੇ ਬਾਹਰੋਂ ਬਾਹਰ ਬੇਲ ਲਾਈ ਹੈ ਵੀਰ ਜੀ, ਪਰਸੋਂ ਤਰੀਕ ਹੈ ਇਹਨਾਂ ਦੀ, ਤੇ ਬੇਲ ਲਾ ਕੇ ਸੋਚ ਰਹੇ ਨੇ ਬਾਹਰੋਂ ਬਾਹਰ ਆਪਾਂ ਜ਼ਮਾਨਤ ਲੈ ਕੇ ਤੇ ਬਾਹਰੋਂ ਬਾਹਰ ਹੋ ਜਾਂਗੇ।
ਜਿਹੜੇ ਬੰਦਿਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਨਿਹੰਗ ਸਿੰਘਾਂ ਤੇ ਅਟੈਕ ਕੀਤਾ ਹੈ, ਫਿਰ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਰੋਟਨ ਰੋਜ਼ਾਨਾ ਰੂਟੀਨ ਦੇ ਵਿੱਚ ਸੇਵਾ ਕਰਦੇ ਸੀ?
ਬਿਲਕੁਲ ਰੋਜ਼ਾਨਾ ਸੇਵਾ ਕਰਦੇ ਸੀ ਜੀ, ਇਹ ਡੰਗਰਾਂ ਦੀ ਸੇਵਾ ਕਰਦੇ ਸੀ ਔਰ ਕਹਿੰਦੇ ਜੀ ਆ ਕੇ ਚਾਦਰਾਂ ਝਾੜਦੇ ਹਾਂ ਆਪਾਂ, ਆ ਕੇ ਸਾਰਾ ਪਹਿਰਾ ਕਰਦੇ ਸੀ। ਪਰ ਦੇਖੋ ਜੀ, ਇਹਨਾਂ ਦੀ ਸੇਵਾਦਾਰੀ ਜੋ ਅੰਦਰ ਹੈ ਵੀਰੇ ਉਹੀ ਬਾਹਰ ਦਿਖਣਾ ਨਾ। ਇਹ ਇਹਨਾਂ ਦੇ ਪੱਲੇ ਕਰਤੂਤ ਹੈ, ਐਡੇ ਐਡੇ ਦਾੜੇ ਆ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਵੀ ਦਾੜੇ ਕੇਸ ਫੜਦੇ ਨੂੰ ਖਿੱਚ ਖਿੱਚ ਕੇ ਧਰੋਏ ਆ ਇਹਨਾਂ ਨੇ। ਬਾਬਾ ਜੀ ਝਗੜਾ ਹੁੰਦਾ, ਤੁਸੀਂ ਮਾਰ ਕੁੱਟ ਕਰੋ, ਆਪਾਂ ਨਹੀਂ ਕਹਿੰਦੇ, ਹੁੰਦੇ ਨੇ ਝਗੜੇ ਦੁਨੀਆ 'ਚ ਹੁੰਦੇ ਨੇ, ਪਰ ਐਦਾਂ ਬੇਕਦਰੀ ਕੀਤੀ ਹੈ ਨਾ ਜਿਹੜੀ, ਇਹ ਬਾਬਾ ਜੀ ਗੁਨਾਹ ਆ, ਇਹ ਮਾਫ ਨਹੀਂ ਹੋਣਾ ਜੀ। ਅੱਜ ਨਹੀਂ ਤੇ ਕੱਲ ਸਜ਼ਾ ਮਿਲਣੀ ਹੋਈ ਮਿਲਣੀ ਆ।
ਗੁਰੂ ਘਰ ਦੇ ਵਿੱਚ ਇਦਾਂ ਕੁਝ ਸਮਾਂ ਲਾ ਕੇ ਸੇਵਾ ਕੀਤੀ ਤੇ ਦੂਜੇ ਪਾਸੇ ਨਿਹੰਗ ਸਿੰਘਾਂ ਦੇ ਕਕਾਰਾਂ ਦੀ ਜਾਂ ਜੋ ਕੁਝ ਖਿੱਚ ਧੂ ਕੀਤੀ ਗਈ ਬਜ਼ੁਰਗਾਂ ਦੀ, ਲੱਗਦਾ ਕਿ ਸੇਵਾ ਪ੍ਰਵਾਨ ਹੋ ਜੂ ਫਿਰ ਇਦਾਂ?
ਹਾਂਜੀ, ਇਹ ਕਾਹਦੀ ਸੇਵਾ ਹੋਈ ਵੀਰ ਜੀ? ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਮਹਾਰਾਜ ਕਹਿੰਦੇ, ਇਹ ਕਿਹੜਾ ਚਿੱਤ ਲਾ ਰਹੇ ਨੇ ਵੀਰ ਜੀ?
ਹੂੰ
ਇਹ ਤਾਂ ਬਹੁਤ, ਇਹ ਤੇ ਬਦਮਾਸ਼ ਲੋਕ ਜਿਹੜੇ ਨੇ ਆਪਣੇ ਆਪ ਨੂੰ ਇਹ ਨਿਹੰਗਾਂ ਸਿੰਘਾਂ ਨੂੰ ਕੰਡੈਮ ਕਰ ਰਹੇ ਆ ਵੀ ਨਿਹੰਗ ਸਿੰਘ ਇੱਦਾਂ ਕਰਦੇ ਆ। ਤੁਹਾਡੀ ਕੀ ਕਰਤੂਤ, ਤੁਹਾਡੇ ਪੱਲੇ ਕੀ ਆ? ਸਾਰਾ ਮਹੱਲਾ ਇਕੱਠਾ ਹੋਇਆ ਮਾਜਰੀ ਦਾ, ਸਾਰਾ ਲੱਗਾ ਹੋਇਆ ਦਾਰਮਦਾਰ ਕਿ ਅਸੀਂ ਬਚਾ ਲਈਏ ਇਕੱਠੇ ਹੋ ਕੇ। ਬਚਾ ਨਹੀਂ ਪਾਓਗੇ ਤੁਸੀਂ। ਤੇ ਇਸ ਕਰਕੇ ਇਹਨਾਂ ਦੀ ਪਰਸੋਂ ਵੀਰ ਜੀ ਤਰੀਕ ਹੈ, ਜਿੱਥੇ ਇਹਨਾਂ ਦੀ ਬੇਲ ਰਿਜੈਕਟ ਹੋਣੀ ਹੋਣੀ ਹੈ, ਕਿਉਂਕਿ ਤਿੰਨ ਸੌ ਸੱਤ ਦਾ ਪਰਚਾ ਆ ਸੰਗਤ ਜੀ, ਅਟੈਂਪਟ ਟੂ ਮਰਡਰ, ਉਸ ਤੋਂ ਬਾਅਦ ਦੋ ਸੌ ਪਚਾਨਵੇਂ। ਇਹ ਤੇ ਸੁਪਰੀਮ ਕੋਰਟ ਤੋਂ ਬੇਲ ਨਹੀਂ ਹੁੰਦੀ ਹੈ, ਕਿਹੜੇ ਚੱਕਰਾਂ 'ਚ ਨੇ ਕਿ ਸੈਸ਼ਨ ਕੋਰਟ ਤੋਂ ਤੁਸੀਂ ਬੇਲ ਆਪਣੀ ਰਿਜੈਕਟ ਕਰਾ ਲਓਗੇ? ਨਹੀਂ ਹੋਣੀ। ਉਸ ਤੋਂ ਬਾਅਦ ਤਾਂ ਪੁਲਿਸ ਨੂੰ ਫੜਨੇ ਹੀ ਪੈਣੇ ਆ ਨਾ। ਉਹ ਜਿਹੜਾ ਤਲਵਿੰਦਰ ਸਿੰਘ ਭਾਊ ਕਹਿੰਦਾ ਇਹ ਟੇਢੀਆਂ ਅੱਖਾਂ ਵਾਲਾ ਏਐਸਆਈ ਸੁਹਾਣੇ ਦਾ, ਵਿਖਦਾ ਉਹਨੂੰ ਹੈ ਨਹੀਂਗਾ, ਉਹ ਕਹਿੰਦਾ ਸੀ, ਕਹਿੰਦਾ ਫਰਾਰ ਕਰਾਤੇ ਬੰਦੇ। ਉਹ ਭਾਊ ਤੂੰ ਵੀ ਇੱਥੇ ਹੀ ਰਹੇਗਾ, ਬੰਦੇ ਤੇ ਤੈਨੂੰ ਹੀ ਫੜਨੇ ਪੈਣੇ ਆ, ਤੂੰ ਹੀ ਜਾ ਕੇ ਚੱਕ ਕੇ ਪੇਸ਼ ਕਰੇਗਾ, ਇਹ ਵੀ ਤੈਨੂੰ ਦੱਸ ਦਈਏ। ਬਾਕੀ ਆਪਣੀ ਬੋਲੀ ਠੀਕ ਕਰੋ, ਤੁਸੀਂ ਪਬਲਿਕ ਸਰਵੈਂਟ ਹੋ, ਤੁਸੀਂ ਨਾ ਬਦਮਾਸ਼ ਬਣੋ। ਐ ਬੋਲਣਾ ਕਿ ਭਾਈ ਅਸੀਂ ਤਾਂ ਫਰਾਰ ਕਰਾਤੇ, ਇਹ ਤੇ ਬਦਮਾਸ਼ਾਂ ਵਾਲੀ ਬੋਲੀ ਹੈ, ਇਹ ਪੁਲਿਸ ਵਾਲਿਆਂ ਵਾਲੀ ਬੋਲੀ ਹੈ।
ਹੂੰ ਇਹ ਇਹ ਤੁਹਾਨੂੰ ਸ਼ਬਦ ਕਹੇ ਸੀ ਉਹਨਾਂ ਨੇ?
ਸੋ ਇਸ ਕਰਕੇ ਇਹ ਬਿਲਕੁਲ ਗਏ ਸੀ, ਫੋਨ ਤੇ ਗਏ ਨੇ, ਫੋਨ ਤੇ ਕਹੇ ਨੇ, ਨਾਲੇ ਅਗਲੀ ਮੈਂ ਗੱਲ ਨਹੀਂ ਕਹਿਣੀ ਹੁਣ। ਫੋਨ ਤੇ ਏਐਸਆਈ ਤਲਵਿੰਦਰ ਸਿੰਘ ਕਹਿੰਦਾ ਕਰਾਤੇ ਫਰਾਰ, ਦੱਸ ਕੀ ਕਰੇਗਾ ਹੁਣ ਮੇਰਾ?
ਹੂੰ
ਇਹ ਬਦਮਾਸ਼ੀ ਵਾਲੀ ਬੋਲੀ ਹੈ, ਬਦਮਾਸ਼ਾਂ ਵਾਲੀ। ਸੋ ਵੀਰੇ ਮਾਜਰੀ ਪਿੰਡ ਦੇ ਜਿਹੜੇ ਨੇ ਉਹ ਜੋ ਕਰ ਰਹੇ ਨੇ ਔਰ ਪੁਲਿਸ ਦੇ ਜੋ ਬੰਦੇ ਕਰ ਰਹੇ ਨੇ, ਇੱਕੋ ਹੀ ਚੀਜ਼ ਹੈ। ਉਹਨਾਂ ਵਰਦੀ ਪਾਈ ਆ, ਇਹਨਾਂ ਵਰਦੀ ਨਹੀਂ ਪਾਈ ਹੈ, ਬਦਮਾਸ਼ਾਂ ਵਾਲੀ ਬੋਲੀ ਹੈ ਦੋਨਾਂ ਦੋਨਾਂ ਤਰ੍ਹਾਂ ਦੀ।
ਇਨਸਾਫ ਨੂੰ ਲੈ ਕੇ ਤੁਸੀਂ ਕਹਿੰਦੇ ਹੋ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ, ਦੂਜੇ ਪਾਸੇ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਕਿ ਨਿਹੰਗ ਸਿੰਘ ਜਥੇਬੰਦੀਆਂ ਦੇ ਕੋਲੋਂ ਸਾਥ ਮੰਗਿਆ ਸੀ ਪਰ ਸਾਥ ਮਿਲਿਆ ਨਹੀਂ।
ਹਾਂਜੀ
ਰਾਹ ਕੀ ਜਾਪਦਾ ਤੁਹਾਡੇ ਕੋਲੇ ਅੱਗੇ ਵੀ ਅਗਲਾ ਐਕਸ਼ਨ ਕੀ ਕਰੋਗੇ?
ਵੀਰ ਜੀ ਦੇਖੋ, ਇਹ ਨਹੀਂ ਆਪਾਂ ਕਹਿੰਦੇ ਵੀ ਨਿਹੰਗਾਂ ਸਿੰਘਾਂ ਦਾ ਸਾਥ ਨਹੀਂ ਮਿਲ ਰਿਹਾ, ਜਥੇਬੰਦੀਆਂ ਤੇ ਨਾਲ ਹੀ ਨੇ ਸਾਰੀਆਂ, ਠੀਕ ਹੈ ਨਾ।
ਹੂੰ
ਇਹ ਨਹੀਂ ਜ਼ਰੂਰੀ ਨਹੀਂ ਹੁੰਦਾ ਕੈਮਰੇ ਦੇ ਅੱਗੇ ਆਉਣ ਸਾਰੇ, ਉਹਨਾਂ ਨੂੰ ਹੀ ਰਿਪਰੈਜ਼ੈਂਟ ਕਰ ਰਿਹਾ ਮੈਂ ਆ ਕੇ। ਜਥੇਬੰਦੀਆਂ ਪਰਿਵਾਰ ਦੇ ਨਾਲ ਪਹਿਲੇ ਦਿਨ ਤੋਂ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਨੇ, ਠੀਕ ਹੈ ਨਾ ਜੀ, ਪਿੱਛੇ ਖੜੀਆਂ ਨੇ, ਸਾਰੀ ਵੱਡੀ ਤਾਕਤ ਪੰਥ ਦੀ ਪਿੱਛੇ ਖੜੀ ਹੈ। ਤੇ ਨਾਲ ਗੱਲ ਮੈਂ ਇੱਕ ਕਹਿਣੀ ਚਾਹੁੰਦਾ, ਜ਼ਰੂਰੀ ਹੈ ਕਿ ਮਨਿੰਦਰ ਸਿੰਘ ਐਨ ਜੀ ਓ, ਸਾਰੇ ਜਾਣਦੇ ਨੇ ਉਸ ਵੀਰ ਨੂੰ, ਉਹ ਵੀਰ ਮੋਢੇ ਨਾਲ ਮੋਢਾ ਲਾ ਕੇ ਚੱਟਾਨ ਵਾਂਗੂ ਉਹਨਾਂ ਦੀ ਟੀਮ ਸਾਡੇ ਨਾਲ ਖੜੀ ਆ।
ਠੀਕ ਹੈ, ਉਹ ਇੱਕ ਨਾਮ ਹੀ ਕਾਫੀ ਹੈ, ਸਭ ਨੂੰ ਪਤਾ ਹੈ ਉਹ ਕੌਣ ਹੈ, ਗੁਰਸਿੱਖ ਪਿਆਰਾ, ਲਾਡਲੀ ਫੌਜ ਹੈ ਗੁਰੂ ਦੀ।
ਬਿਲਕੁਲ।
ਤੇ ਉਹਨਾਂ ਨੇ ਪਰਿਵਾਰ ਨੂੰ ਪਹਿਲੇ ਦਿਨ ਹੀ ਕਿਹਾ ਸੀ ਵੀ ਦੱਸੋ ਸਾਡੇ ਲਈ ਕੀ ਸੇਵਾ ਆ। ਤੇ ਪਰਿਵਾਰ ਨੇ ਕੋਈ ਉਹਨਾਂ ਨੂੰ ਇਹ ਨਹੀਂ ਕਿਹਾ ਵੀ ਤੁਸੀਂ ਇਹ ਕਰੋ। ਉਹ ਕਹਿੰਦੇ ਵੀ ਵਕੀਲ ਜਿਹੜਾ ਹੈ ਨਾ, ਸਾਰਾ ਉਹਦਾ ਖਰਚਾ ਮਨਿੰਦਰ ਸਿੰਘ ਐਨਜੀਓ ਦੀ ਟੀਮ ਕਰੇਗੀ।
ਠੀਕ।
ਸੋ ਇੱਕ ਹੈ ਹਾਈ ਕੋਰਟ ਦਾ ਇੱਕ ਵੱਡਾ ਵਕੀਲ ਦੀ ਪੂਰੀ ਇੱਕ ਪੈਨਲ, ਇੱਕ ਟੀਮ ਉਹਨਾਂ ਨੇ ਦਿੱਤੀ ਹੋਈ ਹੈ, ਉਹਦਾ ਸਾਰਾ ਐਕਸਪੈਂਸ ਜਿਹੜਾ ਮਨਿੰਦਰ ਸਿੰਘ ਦੀ ਟੀਮ ਬੇਅਰ ਕਰ ਰਹੀ ਹੈ।
ਹੂੰ
ਸੋ ਉਹ ਵੀਰ ਤੇ ਐ ਮੋਢਾ ਲਾ ਕੇ ਸਾਡੇ ਨਾਲ ਖੜ੍ਹੇ ਨੇ। ਇਹ ਨਹੀਂ ਕਹਿ ਕਿਹਾ ਜਾਂਦਾ ਵੀਰ ਜੀ, ਜਦੋਂ ਇਹੋ ਜਿਹੇ ਮਸਲੇ ਪਰਿਵਾਰਾਂ 'ਚ ਆਉਂਦੇ ਆ ਨਾ, ਇਹ ਨਹੀਂ ਕਿਹਾ ਜਾਂਦਾ ਦੱਸੋ ਜੀ ਕੀ ਮਦਦ ਚਾਹੀਦੀ ਹੈ, ਆ ਕੇ ਬੈਠਿਆ ਜਾਂਦਾ। ਜਦੋਂ ਇਹੋ ਜਿਹਾ ਦੁੱਖ ਕਿਸੇ ਬਿਪਤਾ ਕਿਸੇ ਪਰਿਵਾਰ ਨੂੰ ਪੈ ਜੇ ਨਾ, ਪਰਿਵਾਰ ਸਾਡਾ ਆ, ਪੰਥ ਦਾ ਪਰਿਵਾਰ ਆ, ਜੇ ਦਸ ਕੰਮ ਕਰਨ ਵਾਲੇ ਨੇ, ਦਸ ਜਥੇਬੰਦੀਆਂ ਆਣ, ਇੱਕ ਇੱਕ ਲੈ ਜਾਣ, ਉਹਨੂੰ ਤੇ ਕਹਿੰਦੇ ਨੇ ਮਦਦ। ਤੇ ਇਕੱਲਾ ਇਹੀ ਬੂਹੇ ਤੇ ਖੜ੍ਹ ਕੇ ਕਹੀ ਜਾਣਾ ਦੱਸੋ ਜੀ ਕੀ ਮਦਦ ਚਾਹੀਦੀ ਹੈ, ਦੱਸੋ ਜੀ ਕੀ ਮਦਦ ਚਾਹੀਦੀ ਹੈ, ਉਹ ਭਾਊ ਅੰਦਰ ਆ ਕੇ ਤੇ ਬੈਠੋ, ਤੁਹਾਨੂੰ ਦੱਸ ਵੀ ਦਾਂਗੇ ਕੀ ਚਾਹੀਦੀ ਹੈ।
ਹੂੰ ਹੂੰ
ਸੋ ਇਸ ਕਰਕੇ ਜਿਨ੍ਹਾਂ ਨੇ ਮਦਦ ਕਰਨੀ ਸੀ ਉਹ ਕਰ ਰਹੇ ਨੇ, ਕਰਨਗੇ। ਜਿਹੜੇ ਗੱਲਾਂ ਕਰਨ ਵਾਲੇ ਨੇ ਉਹਨਾਂ ਨੇ ਗੱਲਾਂ ਹੀ ਕਰੀ ਜਾਣੀਆਂ ਨੇ ਵੀਰ ਜੀ, ਬਸ ਉਹ ਗੱਲਾਂ ਕਰਨ ਜੋਗੇ ਹੀ।
ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣਗੀਆਂ, ਨਿਹੰਗ ਸਿੰਘਾਂ ਦੀ, ਸਿੱਖੀ ਦੀ, ਬਾਣੀ ਬਾਣੇ ਦੀ ਗੱਲ ਆ। ਕੀ ਲੱਗਦਾ ਕਿ ਭਵਿੱਖ ਦੇ ਵਿੱਚ ਜਸਟਿਸ ਵਾਸਤੇ ਕਿੱਦਾਂ ਦਾ ਕੋਈ ਸਟੈਪ ਚੱਕਿਆ ਜਾ ਸਕਦਾ ਜਾਂ ਐਕਸ਼ਨ ਕੀ ਹੋ ਸਕਦਾ ਇਹਦੇ ਨਾਲ?
ਵੀਰ ਜੀ, ਆਪਾਂ ਤੇ ਪਰਸੋਂ ਦੀ ਵੇਟ ਕਰ ਰਹੇ ਹਾਂ। ਵੈਸੇ ਤੇ ਬਲ ਸਾਹਿਬ ਦੀ ਵੀ ਵਰਡਸ ਤੇ ਮੈਨੂੰ ਥੋੜ੍ਹਾ ਜਿਹਾ ਆਪਾਂ ਦੇਖ ਰਹੇ ਹਾਂ, ਉਹ ਕਹਿ ਰਹੇ ਨੇ ਵੀ ਡੀਐਸਪੀ ਵੀਰ ਜੀ ਵੱਡੀ ਪੋਸਟ ਆ, ਉਹ ਕਹਿੰਦੇ ਸਾਨੂੰ ਦੇ ਥੋੜ੍ਹਾ ਜਿਹਾ ਟਾਈਮ, ਦਸ ਦਿਨ ਥੋੜ੍ਹੇ ਨਹੀਂ ਹੁੰਦੇ, ਪਰ ਸਟਿਲ ਆਪਾਂ ਕਹਿੰਦੇ ਹਾਂ ਕਿ ਬਲ ਸਾਹਿਬ ਟੀਮਾਂ ਭੇਜੋ, ਤੁਹਾਡੇ ਕੋਲ ਭਰਿਆ ਪਿਆ ਤੰਤਰ, ਗੱਡੀਆਂ ਤੁਹਾਡੀਆਂ ਖੜ੍ਹੀਆਂ ਨੇ, ਸਾਰੇ ਸੋਰਸਿਸ ਤੁਹਾਡੇ ਕੋਲ ਹੈਗੇ ਨੇ, ਜਾ ਕੇ ਘੇਰ ਲਓ ਮਹੱਲਾ, ਕਿੰਨੀ ਕੁ ਗੱਲ ਹੈ, ਇੱਕ ਬੰਦਾ ਵੀ ਨਾ ਫੜਿਆ ਜਾਵੇ ਵੀਰ ਜੀ, ਇਹ ਤੇ ਬੇਸ਼ਰਮੀ ਦੀ ਗੱਲ ਹੋ ਜਾਏਗੀ। ਇਸ ਕਰਕੇ ਉਹ ਆਪਣਾ ਕੰਮ ਕਰਨ, ਰੇਡਾਂ ਉਹ ਮਾਰ ਰਹੇ ਨੇ, ਪਰ ਉਸ ਤਰੀਕੇ ਨਾਲ ਨਹੀਂ ਮਾਰ ਰਹੇ ਕਿ ਉਹਨਾਂ ਦੀ ਨੀਅਤ ਨਹੀਂ ਅਜੇ ਹੈਗੀ ਬੰਦੇ ਫੜਨ। ਠੀਕ ਹੈ, ਇਹਨਾਂ ਦਾ ਜਿਹੜਾ ਪਿੱਛੇ ਥਿੰਕ ਟੈਂਕ ਕੰਮ ਕਰ ਰਿਹਾ ਨਾ, ਉਹ ਇਹ ਦਿਖ ਰਿਹਾ ਆ, ਉਹ ਚਾਹੁੰਦੇ ਆ ਵੀ ਪਰਸੋਂ ਦੀ ਬੇਲ ਆ ਕੇ ਦੇਖੀਏ, ਦੇਖਦੇ ਆ ਜੱਜ ਕੀ ਕਹਿੰਦਾ, ਜੱਜ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਸਾਡੀ ਟੀਮ ਪੰਥ ਦੀ ਤਾਕਤ, ਜਥੇਬੰਦੀਆਂ ਤਾਕਤ ਪਿੱਛੇ ਹੈ, ਅਸੀਂ ਉਹਨੂੰ ਅਪੋਜ਼ ਕਰਾਂਗੇ, ਬੇਲ ਉਹਨਾਂ ਨੂੰ ਲੈਣ ਨਹੀਂ ਦੇਵਾਂਗੇ ਤੇ ਅੱਜ ਨਹੀਂ ਤੇ ਕੱਲ੍ਹ ਉਹ ਬੰਦੇ ਫੜਨੇ ਹੀ ਪੈਣੇ ਆ।
ਬਿਲਕੁਲ ਬਿਲਕੁਲ। ਦੋਸ਼ੀਆਂ ਦੇ ਵਿਰੁੱਧ ਦੇ ਵਿੱਚ ਕਾਰਵਾਈ ਕਰਨ ਨੂੰ ਲੈ ਕੇ ਜਿਹੜਾ ਤਮਾਮ ਸਾਰੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ, ਔਰ ਦੇਖਣਾ ਹੋਵੇਗਾ ਕਿ ਨਿਹੰਗ ਸਿੰਘਾਂ ਦੇ ਇਸ ਮਾਮਲੇ ਦੇ ਵਿੱਚ ਆਪਸੀ ਤਕਰਾਰ ਦੇ ਸਮੇਂ ਦੇ ਦਰਮਿਆਨ ਜਿਹੜੀ ਨਿਹੰਗ ਸਿੰਘਾਂ ਦੇ ਬਾਣੇ ਦੀ ਬੇਅਦਬੀ ਹੁੰਦੀ ਹੈ, ਉੱਥੇ ਬਹੁਤ ਸਾਰੀਆਂ ਕੁਝ ਅਜਿਹੀਆਂ ਚੀਜ਼ਾਂ ਵਾਪਰਦੀਆਂ ਨੇ ਜਿਨ੍ਹਾਂ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੀ ਵੱਖ-ਵੱਖ ਰਾਏ ਹੋਵੇਗੀ, ਪਰ ਇਸ ਨਿਆਂ ਪ੍ਰਣਾਲੀ ਤੋਂ ਬਹੁਤ ਸਾਰੀਆਂ ਉਮੀਦਾਂ ਉਹਨਾਂ ਲੋਕਾਂ ਨੂੰ ਨੇ ਜਿਹੜੇ ਲੋਕ ਇਨਸਾਫ ਦੀ ਗੁਹਾਰ ਲਗਾ ਕੇ ਬੈਠੇ ਹੋਏ ਨੇ। ਅੱਗੇ ਵੀ ਤਮਾਮ ਸਾਰੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।